ਚੁੱਕ ਲੈਂਦਾ, ਆਪਣੀ ਲੱਤ ਨੂੰ ਚੁੱਕਦਾ ਆ, ਲੱਤ ਨੂੰ ਫੜ ਇਹਦੀ ਨੂੰ, ਆ ਲੱਤ ਫੜ, ਆਹ ਹੱਥ ਤੇਰਾ ਕੀ ਕਰਦਾ ਪਿਆ? ਇਹਨੂੰ ਘੁਮਾ ਕੇ ਤੇ ਪੜ ਦੇ ਵਿੱਚ ਦੇ ਮਾਰ ਪਰ ਇਹਨੂੰ। ਆ ਲੈ, ਇੱਕ ਸੈਕਿੰਡ ਦਾ ਕੰਮ ਆ ਬੰਦੇ ਨੂੰ ਫੜਨਾ।
ਟੋਲ ਪਲਾਜ਼ੇ ਤੇ ਆਈਏ ਨਾ ਜਲੰਧਰ ਵਾਲੀ ਸਾਈਡ ਤੋਂ, ਤੇ ਅੱਗੇ ਨੂੰ ਆ ਕੇ ਲਾਡੋਵਾਲ ਥਾਣਾ ਆਂਦਾ ਤੇ ਉਹਦੇ ਪਿੱਛੇ ਬੈਕ ਸਾਈਡ ਤੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਠੀਕ ਆ, ਠੀਕ ਆ ਭਾਜੀ। ਅੱਜ ਭਾਜੀ ਸਾਡੇ ਤੁਹਾਡੇ ਦਰਸ਼ਨ ਹੋਏ ਆ ਆ ਭਾਜੀ ਦੇ ਕਹਿੰਦੇ ਵਰਮਾ ਜੀ ਜੱਸੀਆਂ ਵਾਲੇ ਕਬੱਡੀ ਦੇ ਪ੍ਰਮੋਟਰ, ਤੇ ਕਹਿਣ ਤੇ ਤੁਹਾਡੇ ਅਖਾੜੇ ਦਾ ਬੜਾ ਨਾਮ ਸੁਣਿਆ ਨਾ, ਤੇ ਬੜੀ ਚਰਚਾ ਸੁਣੀ ਆ ਤੁਹਾਡੇ ਤੋਂ ਵੀ ਵੱਡੇ ਵੱਡੇ ਭਲਵਾਨ ਸੰਨੀ ਲਾਡੋਵਾਲ ਵਰਗੇ ਭਲਵਾਨ ਇੱਥੋਂ ਤੁਸੀਂ ਅਖਾੜੇ ਚੋਂ ਪ੍ਰੋਡਿਊਸ ਕੀਤੇ ਆ।
ਜੀ ਜੀ ਹਾਂਜੀ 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 ਭਲਵਾਨ ਜੀ, ਠੀਕ ਹੈ।
ਹੋਰ ਭਾਜੀ ਸੁਣਾਓ, ਤੁਸੀਂ ਇੱਥੇ ਕਿੰਨੇ ਕੁ ਵਜੇ ਆਏ ਨੇ ਹੁੰਦੇ ਭਾਜੀ ਇੱਥੇ ਤੁਸੀਂ?
ਇਹ ਬਾਈ ਜੀ ਸਵੇਰੇ ਜਿੱਦਾਂ ਅਸੀਂ ਪੰਜ ਵਜੇ ਪ੍ਰੋਪਰ ਸਾਰੇ ਬੱਚੇ ਆ ਜਾਂਦੇ ਇੱਥੇ ਪੰਜ ਵਜੇ।
ਸਵੇਰੇ ਪੰਜ ਵਜੇ ਇੰਨੀ ਠੰਡ 'ਚ ਵੀ?
ਹਾਂਜੀ ਸਵੇ- ਹਾਂਜੀ ਹਾਂਜੀ ਸਵੇਰੇ ਪ- ਅਹ ਨਹੀਂ ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਦੀ ਮਾਵਾਂ ਨੇ ਬੱਚੇ ਨੂੰ ਭਲਵਾਨੀ ਕਰਾਣੀ ਉਹ ਸਵੇਰੇ ਡੰਡੇ ਮਾਰ ਕੇ ਉਠਾਉਂਦੀਆਂ, ਜਾ ਪੁੱਤਰ ਅਖਾੜੇ ਭੱਜ ਜਾ।
ਮਾਵਾਂ ਤਾਂ ਰਜਾਈਆਂ ਚੋਂ ਨਹੀਂ ਬਾਹਰ ਕੱਢਦੀਆਂ। ਅਖਾੜੇ ਭਾਜੀ ਕਰਾਉਣੀ ਆ।
ਜਿਨ੍ਹਾਂ ਨੇ ਕਰਾਉਣੀ ਆ, ਜਿਨ੍ਹਾਂ ਨੇ ਨਹੀਂ ਕਰਾਉਣੀ ਉਹਨਾਂ ਕਹਿਣਾ ਹਾਏ ਮੇਰੇ ਬੱਚੇ ਨੂੰ ਆਹ ਨਾ ਹੋ ਜੇ, ਆਹ ਨਾ ਹੋ ਜੇ।
ਫੇਰ ਮੈਂ ਤੁਹਾਡੇ ਇਹ ਦੇਖਣ ਡਿਆ, ਤੁਹਾਡੇ ਉੱਤੇ ਛੱਤ ਨਹੀਂ ਹੈਗੀ ਕੋਈ, ਮੀਂਹ ਪੈ ਜਾਵੇ ਤਾਂ ਵੀ ਔਖਾ ਹੈ, ਤੇ ਜੇ ਮੀਂਹ ਪੈ ਜਾਵੇ ਤੇ ਅਖਾੜਾ ਗਿੱਲਾ ਹੋ ਜਾਵੇ, ਹੁੰਦੀ ਨਹੀਂ ਹੋਣੀ।
ਹਾਂ ਹਾਂਜੀ ਹਾਂਜੀ ਇਹ ਤਾਂ ਹੈ। ਚਲੋ ਸਾਨੂੰ ਇਹ ਆ ਵੀ ਹਾਂਜੀ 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 ਉਹਦੇ ਵਾਸਤੇ ਜੀ ਦੇਖੋ, ਚਲੋ ਸ਼ੈੱਡ ਤਾਂ ਹੈ ਨਹੀਂ, ਤਰਪਾਲ ਲਿਆ ਕੇ ਰੱਖੀ ਆ। ਉਸ ਦਿਨ ਚਲੋ ਥੋੜੀ ਜਿਹੀ ਕੁਦਰਤੀ ਰਾਤ ਨੂੰ ਮੀਂਹ ਪੈਣ ਕਰਕੇ ਥੋੜਾ ਅਖਾੜਾ ਗਿੱਲਾ ਹੋ ਗਿਆ।
ਅੱਛਾ,
ਸਾਨੂੰ ਜਿੱਦਾਂ ਨੈਟ ਤੇ ਅਸੀਂ ਦੇਖ ਲੈਂਦਾ ਵੀ ਆਹ ਦਿਨਾਂ 'ਚ ਮੀਂਹ ਆ, ਅਸੀਂ ਪਹਿਲਾਂ ਹੀ ਤਰਪਾਲ ਪਾ ਕੇ ਗੁਜ਼ਾਰਾ ਕਰ ਲਈਦਾ।
ਅੱਛਾ, ਪਹਿਲਾਂ ਤਰਪਾਲ ਪੈ ਜਾਂ ਮੀਂਹ ਦਾ ਪੈ ਐਸਟੀਮੇਟ ਜਿਹਾ ਹੋ ਜਾਵੇ।
ਹਾਂ ਹਾਂਜੀ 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 ਇਹ ਚੀਜ਼ ਆ ਜੀ।
ਹੋਰ ਭਾਜੀ ਇਹ ਅਖਾੜੇ ਨੂੰ ਚਲਾਉਂਦੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ?
ਇਹ ਵੀਰ ਜੀ ਹੋ ਗਏ ਆਪਾਂ ਨੂੰ ਪੱਚੀ ਤੋਂ ਤੀਹ ਸਾਲ ਹੋ ਗਏ ਅਖਾੜੇ ਬਣੇ ਨੂੰ ਜੀ ਲਾਡੋਵਾਲ ਚ।
ਪੱਚੀ ਸਾਲ। ਤੁਹਾਡੇ ਤੋਂ ਪਹਿਲਾਂ ਵੀ ਕੋਈ ਚਲਾਉਂਦੇ ਕਿ ਤੁਸੀਂ ਸਟਾਰਟ ਕੀਤਾ?
ਹਾਂਜੀ ਹਾਂਜੀ ਮੇਰਾ ਉਸਤਾਦ ਸੀ ਗਾਮਾ ਪਹਿਲਵਾਨ, ਉਹ ਚਲਾਉਂਦਾ ਸੀ ਜੀ ਉਹ।
ਅੱਛਾ ਅੱਛਾ, ਪਹਿਲਾਂ ਗਾਮਾ ਭਲਵਾਨ ਜੀ, ਉਹ ਵੀ ਭਲਵਾਨ ਹੀ ਸੀਗੇ।
ਹਾਂਜੀ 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 ਭਲਵਾਨ ਸੀ, ਬਹੁਤ ਵੱਡੇ ਭਲਵਾਨ ਹੋਏ ਨੇ ਉਹ।
ਤੁਸੀਂ ਭਾਜੀ ਫਿਰ ਭਲਵਾਨੀ ਕਰਦੇ ਹੋ?
ਹਾਂਜੀ ਹਾਂਜੀ
ਕਿਆ ਬਾਤ ਆ। ਤੇ ਇਹ ਜਿਹੜੇ ਤੁਹਾਡੇ ਲ- ਸੰਨੀ ਲਾਡੋਵਾਲ ਜੀ, ਇਹ ਵੀ ਤੁਹਾਡੇ ਅੰਡਰ ਹੀ ਕਰਦੇ ਹੋ?
ਹਾਂਜੀ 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 ਉਹ ਆਪਣਾ ਹੀ ਆਪਣਾ ਲਾਡੋਵਾਲ ਦਾ ਹੀ ਬੱਚਾ ਆ, ਆਪਣੇ ਲਾਡੋਵਾਲ 'ਚ ਭਲਵਾਨੀ ਕੀਤੀ। ਫਿਰ ਇਹਨਾਂ ਨੇ ਉਸਤਾਦ ਭਲਵਾਨ ਨੂੰ ਵੱਡੇ ਨੂੰ ਰਾਮੇਵਾਲ ਵਾਲੇ ਮੇਜਰ ਭਲਵਾਨ ਨੂੰ ਇਹਨਾਂ ਨੇ ਪੱਗ ਦਿੱਤੀ ਤੇ ਉਹਦੇ ਨਾਂ ਤੇ ਥੋੜਾ ਜਿਹਾ ਇਹਦਾ ਨਾਂ ਹੋਰ ਉੱਚਾ ਹੋਇਆ ਇਸ ਬੱਚੇ ਦਾ ਵੀ।
ਹਾਂਜੀ। ਅੱਛਾ ਅੱਛਾ
ਚਲੋ ਫਿਰ ਜ਼ਿਆਦਾ ਕਰਕੇ ਫਿਰ ਇਹਨੂੰ ਸਨੀ ਰਾਮੇਵਾਲ ਤੋਂ ਹੀ ਜਾਣਨ ਲੱਗ ਗਏ।
ਅੱਛਾ, ਸੰਨੀ ਰਾਮੇਵਾਲ ਤੋਂ ਜਾਣਾ ਹੈ ਮੁੰਡਾ ਲਾਡੋਵਾਲ ਦਾ ਹੀ ਹੈ?
ਹਾਂਜੀ ਉਹ ਲਾਡੋਵਾਲ ਦਾ, ਲਾਡੋਵਾਲ ਅਖਾੜੇ 'ਚ ਭਲਵਾਨੀ ਕੀਤੀ, ਇੱਥੇ ਜੰਪ ਵਾਲਾ, ਇੱਥੇ ਦਾ ਹੀ ਸਭ ਕੁਛ ਇਹਦੀ ਨਾਂ ਦਾ ਚਲੋ ਵਧੀਆ ਨਾਂ ਬੋਲਣ ਲੱਗ ਗਿਆ ਤੇ ਉਹਦੇ ਕਰਕੇ ਇਸ ਬੱਚੇ ਦਾ ਨਾਂ ਹੋਇਆ ਚਲੋ ਵੀ ਸਨੀ ਰਾਮੇਵਾਲ ਰਾਮੇਵਾਲ, ਪਰ ਪ੍ਰੋਪਰ ਇਹ ਲਾਡੋਵਾਲ ਦਾ ਹੀ ਆ ਜੀ।
ਦੇਣ ਆ ਮਤਲਬ ਇਹ। ਅੱਛਾ ਜੀ, ਓਕੇ। ਤੇ ਤੁਸੀਂ ਇੱਥੇ ਕੰਪੀਟੀਸ਼ਨ ਵਗੈਰਾ ਜਾਂ ਕੁਸ਼ਤੀਆਂ ਵਗੈਰਾ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ ਹਨੂਮਾਨ ਜਯੰਤੀ ਤੇ ਆਪਾਂ ਦੰਗਲ ਕਰਾਉਂਦੇ ਆ ਜੀ ਅਖਾੜੇ 'ਚ ਹੀ।
ਅੱਛਾ, ਦੰਗਲ।
ਹਾਂਜੀ ਅਖਾੜੇ 'ਚ ਦੰਗਲ ਕਰਾ ਦਿੰਦੇ ਆ, ਚਲੋ ਵੀ ਪਿੰਡ ਵਾਲਿਆਂ ਨੂੰ ਪਤਾ ਲੱਗੇ ਵੀ ਬੱਚੇ ਚੰਗੇ ਪਾਸੇ ਲੱਗੇ ਰਹਿੰਦੇ ਸਰ।
ਮੋਸਟਲੀ ਪੰਜਾਬ 'ਚ ਇਹਦਾ ਦੰਗਲ ਨਹੀਂ ਕਹਿੰਦੇ, ਛਿੰਝਾਂ ਕਹਿੰਦੇ ਨਾ, ਛ- ਕਹਿੰਦੇ ਛਿੰਝ ਛਿੰਝ ਪੈਂਦੀ ਆ ਨਾ, ਤੁਸੀਂ ਵੀ ਇੱਥੇ ਛਿੰਝ ਵਗੈਰਾ ਕਰਾਉਂਦੇ ਹੋ?
ਛਿੰਝਾਂ ਕਹਿੰਦੇ ਜੀ, ਆਹੋ ਬਸ ਦੰਗਲ ਛਿੰਝ ਇੱਕੋ ਹੀ ਹੁੰਦੇ। ਹਾਂਜੀ ਹਾਂਜੀ ਛਿੰਝ ਕਰਾਉਂਦੇ ਆ ਜੀ। ਹਾਂਜੀ ਕਰਾਉਂਦੇ ਆ ਜੀ।
ਅੱਛਾ, ਤੇ ਜਿਹੜੇ ਆਪਣੇ ਜਿਹੜੇ ਮੱਲ ਆ, ਜਿਹੜੇ ਭਲਵਾਨ ਆ ਆਪਣੇ, ਇਹ ਛਿੰਝਾਂ 'ਚ ਵੀ ਤੁਸੀਂ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂ ਲੈ ਕੇ ਜਾਂਦੇ ਆ ਜੀ। ਜਿੱਦਾਂ ਕੋਈ ਦਿੱਲੀ ਦੇ ਵਧੀਆ ਭਲਵਾਨ ਵੀ ਹੈਗੇ ਆ, ਬਹੁਤ ਵਧੀਆ ਵਧੀਆ ਭਲਵਾਨ, ਤੇ ਉਹ ਜਿੱਦਾਂ ਆਪਣੇ ਆ ਜਾਂਦੇ ਆ ਇੱਥੇ ਤੇ ਆਪਾਂ ਨੂੰ ਚਲੋ ਰਹਿ ਵੀ ਜਾਂਦੇ ਆ ਇੱਥੇ ਆਪਣੇ ਥਰੂ, ਜਿੱਦਾਂ ਆਪਣੇ ਯਾਰ ਦੋਸਤ ਦੀ ਕੋਠੀ ਆਪਣੇ ਕੋਲੇ, ਉਹਨਾਂ 'ਚ ਰੱਖ ਲਈਦੇ ਆ।
ਹੂੰ।
ਜੇ ਉਹਨਾਂ ਦੀ ਕੁਸ਼ਤੀ ਹੋਵੇ ਲੜ ਕੇ ਫੇਰ ਆ ਕੇ ਜੇ ਆਪਣਾ ਦੰਗਲ ਦੇ ਕੇ ਵਾਪਸ ਵੀ ਚੱਲ ਜਾਂਦੇ ਆ।
ਨਹੀਂ, ਜਿੱਦਾਂ ਹੁਣ ਤੁਸੀਂ ਲਾਡੋਵਾਲ ਦੇ ਵਿੱਚ ਇਸੇ ਜਗ੍ਹਾ ਤੇ ਕਰਾਉਂਦੇ ਕਿ ਇੱਥੇ ਗਰਾਊਂਡ ਦੇ ਵਿੱਚ ਕਿਤੇ ਕਰਾਉਂਦੇ ਆ?
ਨਹੀਂ ਇੱਥੇ ਇੱਕ ਅਖਾੜੇ 'ਚ ਛਿੰਝ ਕਰਾਉਂਦੇ ਆ ਅਸੀਂ, ਇੱਕ ਗਰਾਊਂਡ 'ਚ ਕਰਾਉਂਦੇ ਆ। ਬਾਬਾ ਸਾਡੇ ਨੂਨ ਪੀਰ ਦਰਬਾਰ ਦੀ ਛਿੰਝ ਉਹ ਅਸੀਂ ਗਰਾਊਂਡ 'ਚ ਕਰਾਉਂਦੇ ਆ ਜੀ।
ਅੱਛਾ, ਗਰਾਊਂਡ 'ਚ ਕਰਾਉਂਦੇ ਆ।
ਹਾਂਜੀ ਹਾਂਜੀ।
ਜਿੱਦਾਂ ਫਿਰ ਉਹਨੂੰ ਕਰਾਉਣ ਦੇ ਲਈ ਤੁਹਾਨੂੰ ਫਾਈਨੈਂਸ਼ੀਅਲੀ ਤੌਰ ਤੇ ਵੀ ਹੈਲਪ ਚਾਹੀਦੀ ਹੁੰਦੀ ਆ, ਉਹ ਤੁਹਾਡੇ ਪਿੰਡ ਦੇ ਹੀ ਕਰਦੇ ਕੋਈ?
ਹਾਂਜੀ ਹਾਂਜੀ। ਹਾਂ, ਉਹ ਸਾਡਾ ਸਾਰਾ ਪਿੰਡ ਦਾ ਸਾਥ ਹੁੰਦਾ ਜੀ, ਸਾਡਾ ਪੂਰਾ ਪਿੰਡ ਸਾਡਾ ਸਾਥ ਦਿੰਦਾ ਆ ਵੀ ਅਸੀਂ ਪਿੰਡ ਚੋਂ ਢਾਲ ਇਕੱਠੀ ਕਰਦੇ ਆ, ਗਰਾਈ ਕਰਦੇ ਆ।
ਪਿੰਡ ਦੇ ਸਾਥ। ਹੂੰ।
ਕੁਝ ਸਾਡੇ ਬਾਹਰ ਗਏ ਆ ਵੀਰ, ਉਹ ਹੈਲਪ ਕਰਦੇ ਆ ਸਾਡੀ। ਉਹਦੇ ਵਿੱਚ ਫਿਰ ਅਸੀਂ ਸਿੰਝ, ਤਿੰਨ ਦਿਨ ਦਾ ਮੇਲਾ, ਫਿਰ ਝੂਲੇ, ਫਿਰ ਬਹੁਤ ਵੱਡਾ, ਬਹੁਤ ਪੱਧਰ ਵੱਡੇ ਮੇਲੇ ਤੇ ਮੇਲਾ ਲੱਗਦਾ ਜੀ ਸਾਡੇ ਬਹੁਤ ਵੱਡੇ ਪੱਧਰ ਤੇ ਬਾਬੇ ਜੀ ਦਾ।
ਤੇ ਅੱਜ ਤਾਂ ਹੁਣ ਇਹ ਆਪਣੇ ਵਰਮਾ ਜੀ ਇਹ ਜੱਸੀਆਂ ਤੋਂ ਆ, ਇਹ ਜੱਸੀਆਂ ਨੇ ਪਿਛਲੇ ਸਾਲ ਦਾ ਕਰਾਇਆ ਪਿਆ, ਮੈਨੂੰ ਪਤਾ ਲੱਗਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਇਹਨਾਂ ਦੇ ਵੀ ਮੰਨ ਲਓ ਤੁਸੀਂ ਭੇਜਦੇ ਹੋ ਕਾਫੀ ਹੱਦ ਤੱਕ।
ਹਾਂਜੀ ਹਾਂਜੀ, ਇਹ ਵੀ ਮਤਲਬ ਸਾਡਾ ਹੀ ਆ ਬੱਚਾ ਇੱਕ ਕਿਸਮ ਦਾ, ਜਿਹੜਾ ਹੁਣ ਸਾਡਾ ਦਾਦਾ ਗੁਰੂ ਆ, ਇਹਨੇ ਵੀ ਸਾਡੇ ਦਾਦੇ ਗੁਰੂ ਨੂੰ ਪੱਗ ਦਿੱਤੀ ਆ, ਘੋਨੀ ਪਹਿਲਵਾਨ ਜੀ ਨੂੰ।
ਅੱਛਾ ਅੱਛਾ ਅੱਛਾ। ਹਾਂਜੀ ਜੀ। ਅੱਛਾ, ਘੋਨੀ ਉਹ ਜਿਹੜਾ ਜੱਸੀਆਂ ਜਿਹੜਾ, ਅੱਛਾ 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 ਅੱਛਾ।
ਹਾਂਜੀ, ਜੱਸੀਆਂ ਵਾਲੇ, ਹਾਂਜੀ। ਜਿਹੜਾ ਮੇਰਾ ਉਸਤਾਦ ਆ ਗਾਮਾ ਪਹਿਲਵਾਨ, ਉਹ ਵੀ ਉਹਨਾਂ ਦਾ ਹੀ ਸਮਝ ਲਓ ਚੇਲਾ ਬਾਲਕਾ ਹੀ ਆ।
ਹਾਂ। ਅੱਛਾ, ਘੋਨੀ ਭਲਵਾਨ।
ਹਾਂਜੀ, ਮਤਲਬ ਸਾਡਾ ਰੇਖ ਦੇਖ ਜੋ ਵੀ ਮੁੱਢ ਆ, ਉਹ ਘੋਨੀ ਪਹਿਲਵਾਨ ਜੀ ਆ, ਉਹ ਸਾਡੇ ਉਸਤਾਦ।
ਹੂੰ। ਅੱਛਾ, ਫਿਰ ਇਹ ਤੁਹਾਡੇ ਵਰਮਾ ਜੀ ਤੇ ਤੁਹਾਡੇ ਸ- ਸੰਪਰਕ ਚ ਉਦੋਂ ਤੋਂ ਆ?
ਹਾਂਜੀ ਹਾਂਜੀ, ਇਹ ਤਾਂ ਛੋਟਾ ਜਿਹਾ ਸੀ ਜਦੋਂ ਮੇਰੇ ਕੋਲ ਜ਼ੋਰ ਕਰਦਾ ਰਿਹਾ ਇਹ।
ਅੱਛਾ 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 ਅੱਛਾ।
ਚਲੋ ਹੁਣ ਤਾਂ ਚਲੋ ਬਰਾਬਰ ਦੇ ਹੋ ਗਿਆ, ਪਹਿਲਾਂ ਛੋਟਾ ਸੀ ਉਦੋਂ ਵੀ ਮੇਰੇ ਕੋਲ ਇੱਥੇ ਲੋਧੂ ਵਾਲੀ ਜ਼ੋਰ ਕਰਦੇ ਰਹੇ, ਅਸੀਂ ਜੱਸੀਆਂ ਵੀ ਇਕੱਠੇ ਕਰਦੇ ਰਹੇ ਆ।
ਓਕੇ। ਤੇ ਇਹ ਆਪਣਾ ਜਿਹੜਾ ਮੰਨ ਲਓ ਸੰਨੀ, ਇਹ ਵੀ ਤੁਹਾਡੇ ਤੋਂ ਕਾਫੀ ਟਾਈਮ ਤੋਂ?
ਇਦਾਂ ਬਾਕੀ। ਜੀ ਜੀ। ਹਾਂਜੀ ਹਾਂਜੀ,
ਹੂੰ।
ਇੱਥੇ ਹੀ ਆ, ਇੱਥੇ ਭਲਵਾਨੀ ਕੀਤੀ, ਛੋਟਾ ਜਿਹਾ ਸੀ ਇਹ।
ਹੂੰ।
ਇਹਨੇ ਵੀ ਬਹੁਤ ਵੱਡਾ ਗਰੀਬੀ ਦੇ ਵਿੱਚ ਰਹਿ ਕੇ ਇਸ ਬੰਦੇ ਨੇ ਬਹੁਤ ਵੱਡਾ ਨਾਂ ਖੱਟਿਆ ਆ।
ਓਕੇ।
ਮਤਲਬ ਜਮਾਂ ਹੀ ਗਰੀਬੀ ਦੇ ਵਿੱਚੋਂ ਇੱਥੇ ਤੱਕ ਲੈ ਕੇ ਜਾਣਾ ਬੜਾ ਔਖਾ ਕੰਮ ਆ ਜੀ, ਪਰ ਲੱਗਿਆ ਰਿਹਾ ਤਾਂ ਸ਼ਡਿਊਲ ਬਹੁਤ ਆਂਦਾ ਰਿਹਾ।
ਕੱਲਾ ਸਿੰਘ ਬਹੁਤ। ਅੱਛਾ।
ਪਠਾਨਕੋਟ, ਜੰਮੂ ਤੱਕ, ਵੈਸ਼ਨੂ ਦੇਵੀ ਤੱਕ ਮੋਟਰਸਾਈਕਲ ਤੇ ਇਕੱਲਾ ਹੀ ਚੱਲ ਜਾਂਦਾ ਸੀ ਸਿੰਝ ਦੇਖਣ ਨੂੰ, ਇਹ ਚ ਇੰਨਾ ਜਨੂਨ ਸੀ।
ਠੀਕ ਹੈ। ਇਹ ਸੰਨੀ ਸੰਨੀ ਜੀ, ਤੁਸੀਂ ਇੱਥੇ ਕਦੋਂ ਕੁ ਤੋਂ ਇੱਥੇ ਦੇ- ਆ ਰਹੇ ਹੋ ਤੁਸੀਂ?
ਮੈਂ ਬਚਪਨ ਤੋਂ ਹੀ ਆ ਰਿਹਾ ਜੀ।
ਬਚਪਨ ਤੋਂ ਹੀ ਆ ਰਹੇ ਹੋ?
ਹਾਂਜੀ।
ਕਿੰਨੀ ਕੁ ਏਜ ਸੀਗੀ ਤੁਹਾਡੀ? ਤੁਹਾਡੇ ਤਾਂ ਜਾਣੀ ਕਿ ਪੰਜਾਬ 'ਚ ਤੁਸੀਂ ਮੱਲਾਂ ਦੇ ਵਿੱਚ ਸਟਾਰ ਹੋ, ਤੇ ਤੁਸੀਂ ਸਰ ਇੱਥੇ ਕਿੰਨੀ ਕੁ ਦੇਰ ਤੋਂ ਆ ਰਹੇ ਹੋ ਇੱਥੇ?
ਦਸ। ਹਾਂਜੀ। ਮੈਂ ਬਚਪਨ ਤੋਂ ਆਇਆ, ਦਸ ਕੁ ਸਾਲ ਤੋਂ ਮੰਨ ਲਓ।
ਦਸ ਕੁ ਸਾਲ ਦੀ ਉਮਰ ਤੋਂ ਸ਼ੁਰੂ ਕਰਤੀ ਸੀ।
ਹਾਂਜੀ।
ਹਾਂਜੀ। ਤੇ ਕਿੰਨੇ ਘੰਟੇ ਰੋਜ਼ ਪ੍ਰੈਕਟਿਸ ਕਰਦੇ ਰਹਿੰਦੇ ਸੀ?
ਦੋ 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 ਢਾਈ ਘੰਟੇ ਸਵੇਰੇ
ਵਿੱਕੀ,
ਦੋ ਢਾਈ ਘੰਟੇ ਰੋਜ਼।
ਤੇ ਦੋ ਢਾਈ ਘੰਟੇ।
ਇਹਨਾਂ ਨੂੰ ਪੁੱਛ ਵੀ ਜਿਹੜੀਆਂ ਜਿਹੜੀਆਂ ਤੁਸੀਂ ਦੰਗਲ ਕਰਾਉਂਦੇ ਹੋ, ਸਿੰਝ ਕਰਾਉਂਦੇ ਹੋ।
ਤੇ ਆਪਣੀ ਕੋਈ ਪ੍ਰੋਪਰ ਕੋਈ ਜਿਹੜੀ ਖੁਰਾਕ ਦਾ ਫਿਰ ਕਹਿੰਦੇ ਵੀ ਇੱਕ ਭਲਵਾਨ ਪਾਲਣਾ, ਕਹਿੰਦੇ ਇੱਕ ਟੱਬਰ ਦੀ ਸਾਰੇ ਦੀ ਖੁਰਾਕ ਕਹਿੰਦੇ ਖਾ ਜਾਂਦਾ ਇਦਾਂ
ਬਦਾਮ।
ਬਰਾਬਰ ਹੀ ਹੈ ਜੀ।
ਬਰਾਬਰ ਹੀ ਆ ਨਾ, ਵੀ ਕਹਿੰਦੇ ਇੱਕ ਭਲਵਾਨ ਪਾਲ ਲਿਆ ਤੇ ਜਿੱਦਾਂ ਕਹਾਵਤ ਬਣੀ ਉਹਨਾਂ ਦਾ ਨਾਮ ਨਹੀਂ ਹੁੰਦਾ, ਤੇ ਬੜਾ ਔਖਾ ਆ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਹਾਂਜੀ।
ਤੇ ਤੁਹਾਡਾ ਫਿਰ ਤਾਂ ਡਾਈਟ ਵਗੈਰਾ ਦਾ ਕਿੱਦਾਂ?
ਬਦਾਮਾਂ ਦਾ ਸ਼ਡਿਊਲ ਤਾਂ ਪਹਿਲਾਂ ਅਖਾੜੇ 'ਚ ਹੀ ਮਾੜਾ ਮੋਟਾ ਮਤਲਬ ਭਲਵਾਨ ਹੋਣੀ ਕਰ ਦਿੰਦੇ ਹੁੰਦੇ ਸੀਗੇ, ਤੇ ਬਾਕੀ ਫਿਰ ਜਿੱਦਾਂ ਜਿੱਦਾਂ ਮੈਚ ਲੜੀਦੇ ਸੀ ਤੇ ਉਹਨਾਂ ਵਿੱਚ ਹੋ ਜਾਂਦਾ ਸੀਗਾ।
ਅੱਛਾ। ਹੂੰ। ਉਹਨਾਂ ਵਿੱਚ ਹੀ ਹੋਇਆ। ਤੇ ਭਾਜੀ ਜਿਹੜੇ ਜਿਹੜੇ ਮੇਨ ਜਾਣੀ ਕਿ ਛਿੰਝਾਂ 'ਚ ਹੀ ਜਾਂਦੇ ਆ ਤਾਂ ਜਾਣੀ ਕਿ ਪੰਜਾਬ ਸਰਕਾਰ ਵਿੱਚ ਤੁਹਾਡੀ ਸਟੱਡੀ ਵੀ ਨਾਲ ਚੱਲਦੀ ਕਿ ਤੁਸੀਂ ਇਕੱਲੇ?
ਮੇਨ ਸਟੱਡੀ ਕੀਤੀ ਹੈ, ਪਰ ਜ਼ਿਆਦਾ ਇਹਦੇ ਵੱਲ ਧਿਆਨ ਨਹੀਂ ਸੀ, ਜ਼ਿਆਦਾ ਪਤਾ ਨਹੀਂ ਸੀ ਇਹਦੇ ਬਾਰੇ।
ਪਤਾ ਨਹੀਂ ਕਿਤੇ ਯੂਨੀਵਰਸਿਟੀ ਲੈਵਲ ਤੇ ਤਾਂ ਨਹੀਂ ਤੁਸੀਂ ਪ੍ਰੋ ਕੀਤੇ?
ਹਾਂਜੀ। ਨਹੀਂ, ਮਿੱਟੀ ਤੱਕ ਦਾ ਹੀ ਪਤਾ ਸੀਗਾ।
ਅੱਛਾ, ਮਿੱਟੀ ਤਾਂ ਮੈਟ ਤੇ ਨਹੀਂ ਕੀਤੀ ਹੈ।
ਮੈਟ ਤੇ ਕੀਤੀ ਨਹੀਂ।
ਅੱਛਾ, ਮੈਂ ਉਹ ਜਿਹੜੀ ਯੂਨੀਅਨ 'ਚ ਹੁੰਦੀਆਂ ਉਹ ਮੈਟ ਤੇ ਹੁੰਦੀਆਂ ਨਾ।
ਕੀਤੇ ਲੜੇ ਜ਼ਰੂਰ ਆ ਮੈਚ, ਪਰ ਇੰਨੇ ਨਹੀਂ ਲੜੇ।
ਅੱਛਾ, ਇੰਨੇ ਨਹੀਂ ਲੜੇ।
ਹਾਂਜੀ।
ਤੇ ਹੁਣ ਤੋਂ ਜਾਣੀ ਕਿ ਜਿਹੜੀ ਤੁਹਾਡੀ ਸਭ ਤੋਂ ਵੱਡੀ ਕੁਸ਼ਤੀ ਆ ਜਿੱਦਾਂ ਉਹ ਮਿੱਟੀ ਤੇ ਹੀ ਆ, ਉਹ ਜਾਣੀ ਕਿ ਜਿਹੜੀ ਜਿੱਥੇ ਜਾਣੀ ਕਿ ਸੰਨੀ ਸੰਨੀ ਹੋਈ ਹੋਵੇ ਤੇ ਉਹ ਕਿੱਥੇ ਜਾਣੀ ਕਿ ਤੁਹਾਡੀ ਯਾਦ ਹੋਵੇ ਕੋਈ, ਤੁਸੀਂ ਦੱਸ ਸਕਦੇ ਹੋ ਵੀ?
ਹਾਂਜੀ, ਮਿੱਟੀ 'ਤੇ ਹੀ ਹੈ। ਹਾਂਜੀ। ਹਾਂਜੀ, ਉਹ ਮਿੱਟੀ ਦੇ ਨਾਮ ਬਣੀ।
ਹਾਂਜੀ।
ਹੁਣ ਆਪਣੇ ਪੇਂਡੂ ਲੈਵਲ ਤੇ ਇੱਧਰ ਮੇਲੇ, ਛਿੰਝ ਮੇਲੇ ਹੁੰਦੇ ਆ ਜੀ, ਕੁਸ਼ਤੀਆਂ ਵੱਜਦੀਆਂ।
ਹੂੰ।
ਹੁਣ ਜਿੱਦਾਂ ਹੁਣ ਆਪਣੀ ਲੋਹੜੀ ਤੇ ਵੱਜੀਆਂ ਕੁਸ਼ਤੀਆਂ, ਚੰਡੀਗੜ੍ਹ ਵੱਜੀਆਂ, ਮੋਹਾਲੀ।
ਹਾਂਜੀ।
ਹਾਂਜੀ।
ਨਹੀਂ, ਜੇ ਜਿੱਥੇ ਤੁਹਾਡੀ ਕੋਈ ਖਾਸ ਯਾਦਗਾਰ ਹੋਵੇ ਜਿਹੜੇ
ਖਾਸ ਆਪਣੇ ਪਿੰਡ ਤੋਂ ਹੀ ਸ਼ੁਰੂ ਹੋਏ ਆ, ਆਪਣੇ ਪਿੰਡ ਹੀ ਹੋਈਆਂ ਕੁਸ਼ਤੀਆਂ ਵਧੀਆ, ਇੱਥੋਂ ਹੀ ਸ਼ੁਰੂ ਤੇ ਇੱਥੋਂ ਹੀ ਨਿਕਲੇ ਬਾਹਰ।
ਅੱਛਾ। ਅੱਛਾ।
ਹਾਂਜੀ।
ਨਹੀਂ, ਜਿੱਥੇ ਜਿੱਥੇ ਤੁਹਾਡੀ ਕੋਈ ਨੰਬਰ ਵਨ ਤੇ ਰਹੇ ਹੋਵੋ ਖਾਸ ਕਿਤੇ ਵੀ ਜਿੱਥੇ।
ਹੁਣ ਜ਼ਿਆਦਾਤਰ ਤਾਂ ਬਾਹਰ ਵਧੀਆ ਹੀ ਹੋ ਰਹੀਆਂ, ਸਾਰੀ ਇੱਕ ਨੰਬਰ ਤੇ ਹੀ ਹੋ ਰਹੀਆਂ ਆ।
ਇੱਕ ਨੰਬਰ ਤੇ।
ਹਾਂਜੀ।
ਜਿੱਦਾਂ ਹੁੰਦਾ ਨੇ ਭਲਵਾਨਾਂ ਨੂੰ ਗੁਰਜ ਦੇਤੀ, ਪਟਕੀ ਦੇਤੀ, ਮੋਢਿਆਂ ਤੇ ਚੱਕ ਕੇ ਲੈ ਗਏ, ਇਦਾਂ ਦਾ ਜਾਣੀ ਕਿ।
ਜ਼ਿਆਦਾ ਹਿਮਾਚਲ ਵਿੱਚ। ਹਾਂਜੀ, ਗੁਰਜ ਜਿਹੜੀਆਂ ਆ ਉਹ ਹਿਮਾਚਲ 'ਚ ਕੀਤੀ ਜਾਂਦੀਆਂ ਆ।
ਅੱਛਾ, ਹਿਮਾ- ਹਿਮਾਚਲ ਚ।
ਹਾਂਜੀ, ਆਪਣੇ ਪੰਜਾਬ 'ਚ ਰ- ਮਤਲਬ ਨਹੀਂ ਹੈਗਾ ਜ਼ਿਆਦਾ ਗੁਰਜਾਂ ਦਾ।
ਅੱਛਾ। ਹਾਂ।
ਇੱਥੇ ਜ਼ਿਆਦਾ ਕਮੇਟੀਆਂ ਜਿੱਦਾਂ ਨਾਮ ਦਿੰਦੇ ਆ ਬਾਈਕ ਵਗੈਰਾ ਜਾਂ ਕੋਈ ਹੋਰ ਪ੍ਰਾਈਜ਼ ਹੋਣ, ਤੇ ਗੁਰਜ ਭਾਂਡੇ ਜਿਹੜੇ ਵਗੈਰਾ ਇਹ ਸਾਰੇ ਭਾ- ਹਿਮਾਚਲ ਵਗੈਰਾ 'ਚ ਹੀ।
ਅੱਛਾ। ਹਾਂਜੀ, ਕੀ ਕੀ ਜਾਣੀ ਕਿ ਕਬੱਡੀ ਦੀ ਪ੍ਰਮੋਸ਼ਨ ਲਈ ਤੁਹਾਡਾ ਸੁਣਿਆ ਤੁਸੀਂ ਪ੍ਰਮੋਸ਼ਨ ਪ੍ਰਮੋਟਰ ਹੋ ਗੱ- ਕਬੱਡੀ ਦੇ, ਤੇ ਤੁਸੀਂ ਇਹਦੇ ਲਈ ਕੀ ਉਪਰਾਲੇ ਕਰ ਰਹੇ ਹੋ?
ਹਾਂਜੀ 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 ਹਾਂਜੀ। ਕਬੱਡੀ ਪ੍ਰਮੋਟਰ ਅਸੀਂ ਕਬੱਡੀ ਆਪਣੇ ਪਿੰਡ ਜੱਸੀਆਂ, ਤੁਹਾਨੂੰ ਪਤਾ ਜੀ, ਠੀਕ ਹੈ ਜੀ।
ਹਾਂਜੀ।
ਤੇ ਉੱਧਰ ਮੈਂ ਕਬੱਡੀ ਮੈਚ ਕਰਾ ਰਿਹਾ ਜੀ, ਠੀਕ ਹੈ।
ਅੱਛਾ।
ਤੇ ਇੱਕ ਛਿੰਝ ਵੀ ਆ ਆਪਣਾ, ਉਹ ਵੀ ਜਿਸ ਮੈਂ ਇਲਾਕ- ਇਲਾਕੇ ਛਿੰਝ ਕਰਾਉਣਾ, ਇਲਾਕੇ 'ਚ ਛਿੰਝ ਕਰਾਈ ਦੀ ਆਪਾਂ ਇਲਾਕੇ 'ਚ, ਇਲਾਕੇ 'ਚ ਛਿੰਝ ਤੇ ਕਬੱਡੀ ਮੈਚ ਕਰਾਏ ਆਪਾਂ, ਠੀਕ ਹੈ ਜੀ।
ਅੱਛਾ, ਛਿੰਝ ਵੀ ਹੈ। ਉਹ ਵੀ ਉਹ ਵੀ ਜੱਸੀਆਂ ਪਿੰਡ 'ਚ ਹੀ ਹੈ ਕਿ ਬਾਹਰ ਵੀ? ਅੱਛਾ, ਇਲਾਕੇ ਛਿੰਝ ਕਰਾਈ ਦੀ ਹੈ। ਓਕੇ।
ਪਿੰਡ ਪੱਧਰ ਦਾ ਪੂਰਾ ਸਹਿਯੋਗ ਆ ਆਪਾਂ ਨੂੰ, ਠੀਕ ਹੈ ਜੀ।
ਅੱਛਾ।
ਤੇ ਐਨ ਆਰ ਆਈ ਮੇਰੇ ਮਿੱਤਰ ਹੈਗੇ ਆ, ਕਾਕਾ ਕਾਕਾ ਬੱਛੋ ਵਾਲੀ ਆ, ਬਾਈ ਕੈਨੇਡਾ ਵਾਲਾ ਜੀ, ਠੀਕ ਆ।
ਅੱਛਾ। ਅੱਛਾ ਜੀ।
ਮਤਲਬ ਆਪਣਾ ਭਾਈਚਾਰਾ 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 ਵੀ ਹੈਗਾ ਤੇ ਆਪਣਾ ਬਾਹਰੋਂ ਸਹਿਯੋਗ ਹੈਗਾ ਵਾ ਆਪਾਂ ਨੂੰ ਬਾਹਰ ਐਨ ਆਰ ਆਈ ਵੀਰ ਦਾ।
ਤੁਹਾਨੂੰ ਜਾਣੀ ਕਿ ਬਾਹਰੋਂ
ਹਾਂਜੀ ਹਾਂਜੀ।
ਤੁਹਾਨੂੰ ਵੀ ਸੰਨੀ ਜੀ ਐਨ ਆਰ ਆਈਆਂ ਦੀ ਕੋਈ ਜਿੱਦਾਂ ਤੁਹਾਡਾ ਨਾਮ ਆ, ਤੇ ਤੁਹਾਨੂੰ ਵੀ ਐਨ ਆਰ ਆਈਆਂ ਵੱਲੋਂ ਕੋਈ ਸਹਿਯੋਗ ਵਗੈਰਾ ਕਿੱਦਾਂ ਜਾਂ ਸਰਕਾਰ ਵੱਲੋਂ ਕੁਛ?
ਹਾਂਜੀ। ਸਰਕਾਰ ਵੱਲੋਂ ਤਾਂ ਨਹੀਂ ਹੈਗਾ, ਪਰ ਐਨ ਆਰ ਆਈ ਵੱਲੋਂ ਜਿੱਦਾਂ ਹੁਣ ਜਿਹੜੇ ਪੇਂਡੂ ਛਿੰਝ ਮੇਲਾ ਹੁੰਦੇ ਸਾਰੇ ਐਨ ਆਰ ਆਈ ਦੇ ਸਿਰ 'ਤੇ ਹੀ ਹੁੰਦੇ ਆ ਜੀ।
ਐਨ ਆਰ ਆਈਆਂ ਸਿਰ ਤੇ ਹੁੰਦੇ ਆ।
ਹਾਂਜੀ, ਉਹਨਾਂ ਦੇ ਸਹਿਯੋਗ ਨਾਲ ਛਿੰਝਾਂ ਮੇਲੇ ਹੁੰਦੇ ਸਾਰੇ।
ਤੇ ਤੁਸੀਂ ਕਦੀ ਬਾਹਰ ਵੀ ਗਏ ਹੋ ਕਦੀ ਫਾਈਟ ਕਰਨ ਲਈ ਜਾਂ ਇੱਥੇ?
ਮਹਾਰਾਸ਼ਟਰ ਤੱਕ ਗਏ ਜੀ।
ਮਹਾਰਾਸ਼ਟਰ ਤੱਕ ਨਹੀਂ, ਇੰਡੀਆ ਤੋਂ ਬਾਹਰ ਵੀ ਕਦੀ ਗਏ ਆ ਵਿਦੇਸ਼ੀ?
ਦਿੱਲੀ ਇੰਡੀ ਨਹੀਂ, ਵਿਦੇਸ਼ੀ ਨਹੀਂ ਗਏ।
ਅੱਛਾ ਅੱਛਾ, ਵਿਦੇਸ਼ ਚ ਨਹੀਂ ਆਏ।
ਹਾਂਜੀ।
ਅੱਛਾ, ਮਹਾਰਾਸ਼ਟਰ ਚ ਤੁਸੀਂ?
ਉਹਦਾ ਜੇ ਐਂਡ ਕੇ ਜਾਂ ਇੱਧਰ ਆਪਣੇ ਦਿੱਲੀ ਤੇ ਇੱਧਰ ਆਪਣੇ ਮਹਾਰਾਸ਼ਟਰ ਇੱਧਰ ਗਏ ਆ ਜੀ।
ਓਕੇ।
ਹਾਂਜੀ।
ਇੱਕ ਕਈ ਵਾਰੀ ਦੇਖਾ ਭਲਵਾਨਾਂ ਦੇ, ਕਬੱਡੀਆਂ ਵਾਲਿਆਂ ਦੇ ਨਾ ਕਈ ਵਾਰੀ ਇੰਜਰੀਜ਼ ਹੋ ਜਾਂਦੀਆਂ, ਜਦੋਂ ਗੋਡੇ ਦੀ ਸੱਟ ਲੱਗ ਗਈ, ਉਹ ਬੜੀ ਯਾਨੀ ਕਿ ਨਾ ਪ੍ਰੋਬਲਮ ਪਲੇਅਰਾਂ ਨੂੰ ਸੁਣਨ ਚ ਦੇਖਣ ਚ ਆਉਂਦਾ ਨਾ, ਉਹਨਾਂ ਦੀ ਕੋਈ ਮਦਦ ਲਈ ਨਹੀਂ ਆਉਂਦੀ ਯਾਨੀ ਕੋਈ ਵੀ, ਤੇ ਉਹ ਬੜੀ ਪ੍ਰੋਬਲਮ ਮੈਂ ਯਾਨੀ ਕਿ ਕਿੰਨੀ ਦੇਖੀ ਭਲਵਾਨਾਂ ਦੇ ਵਿੱਚ ਨਾ, ਕਿਸੇ ਭਲਵਾਨ ਨੂੰ, ਕਬੱਡੀ ਵਾਲੇ ਨੂੰ ਇੰਜਰੀਜ਼ ਹੋਈਆਂ ਹੈ ਨਾ, ਉਹਦੇ ਲਈ ਬੜਾ ਹਾਰਡ ਹੁੰਦਾ ਜਿਹੜੇ ਕੋਈ ਗਰੀਬ ਘਰ ਤੋਂ ਆ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਲਈ ਭਾਜੀ ਫਿਰ ਕਿੱਦਾਂ ਤੁਸੀਂ ਕੋਈ ਮੈਨੇਜ ਕਰਦੇ ਹੋ ਜੀ ਤੱਕ?
ਇੱਦਾਂ ਹੀ ਸਾਡਾ ਆਪਣਾ ਨਾ ਯੂਥ ਯੂਥ ਕਲੱਬ, ਇੱਕ ਕਬੱਡੀ ਕਲੱਬ ਆ, ਜੱਸੀਆਂ ਕਲੱਬ ਬਣਿਆ ਵਾ, ਤੇ ਅਸੀਂ ਸਾਨੂੰ ਸਹਿਯੋਗ ਹੈਗਾ, ਪਿੰਡ ਪੱਧਰ ਸਹਿਯੋਗ ਹੈਗਾ ਵਾ।
ਅੱਛਾ, ਤੁਹਾਡਾ ਕਲੱਬ ਵੱਲੋਂ ਤੁਸੀਂ ਹੈਲਪ ਕਰ ਦਿੰਦੇ ਹੂੰ।
ਜੇ ਕੋਈ ਲੋੜਵੰਦ ਹੈਗਾ ਪਲੇਅਰ, ਠੀਕ ਹੈ ਜੀ, ਅਸੀਂ ਪੂਰੀ ਸਪੋਰਟ ਕਰਾਂਗੇ।
ਹੂੰ।
ਹਾਂਜੀ ਹਾਂਜੀ, ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਗਾ।
ਇਹ ਜਿਹੜਾ ਜਿਹੜਾ ਭਾਜੀ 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 ਕੋ ਸਾਹਿਬ, ਜਿਹੜਾ ਭਲਵਾਨੀ ਦਾ ਜਿਹੜਾ ਸੀਜ਼ਨ ਆ, ਇਹ
ਹਾਂਜੀ।
ਜੀ ਜੀ।
ਸਦਾ ਹੀ ਚੱਲਦਾ ਰਹਿੰਦਾ ਕਿ ਸਾਲ ਜਿਹਦਾ ਆਫ ਵੀ ਹੁੰਦਾ ਕਦੀ?
ਨਹੀਂ ਜੀ, ਪਹਿਲਾਂ ਆਫ ਹੁੰਦਾ ਸੀ।
ਹਾਂ।
ਪਹਿਲਾਂ ਜਦੋਂ ਮਤਲਬ ਦੀਵਾਲੀ ਤੋਂ ਦੀਵਾਲੀ ਤੋਂ ਬਾਅਦ ਇੱਕ ਵਿਸ਼ਵਕਰਮਾ ਵਾਲੇ ਦਿਨ ਛਿੰਝ ਹੁੰਦੀ ਸੀ, ਚੁਸਮੇ ਬਲਾਚੌਰ ਲੱਗੇ ਆ।
ਅੱਛਾ। ਅੱਛਾ।
ਉਸ ਤੋਂ ਬਾਅਦ ਮਤਲਬ ਦੰਗਲ ਜਮਾਂ ਹੀ ਬੰਦ ਹੋ ਜਾਂਦੇ ਸੀ, ਬਹੁਤ ਘੱਟ ਦੰਗਲ ਹੁੰਦੇ ਸੀ।
ਅੱਛਾ।
ਹੁਣ ਮਤਲਬ ਐਸਾ ਟਾਈਮ ਆ, ਬਾਰਾਂ ਮਹੀਨੇ ਤੀਹ ਦਿਨ ਹੀ ਦੰਗਲ ਚੱਲਦੇ ਆ ਜੀ, ਚੱਲਦੇ ਆ ਜੀ।
ਹਾਂ। ਦੰਗਲ ਚੱਲਦੇ ਆ ਆਪਣੇ।
ਹਿਮਾਚਲ 'ਚ ਇੱਧਰ ਇੱਧਰ ਦੰਗਲ ਰੁਕਦੇ ਹੀ ਨਹੀਂ।
ਦੰਗਲ ਦਾ ਨਾਂ ਲੋਕਾਂ ਨੂੰ ਮੇਰੇ ਖਿਆਲ ਤਾਂ ਹੀ ਚੇਤੇ ਹੋਇਆ ਅਮੀਰ ਖਾਨ ਦੀ ਫਿਲਮ ਦੇਖ ਕੇ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਅਮੀਰ ਖਾਨ ਦੀ ਫਿਲਮ ਤੇ ਅੱਜ ਕੱਲ ਦੀ ਆ, ਦੰਗਲ ਦਾ ਜਿਹੜਾ ਸ਼ਬਦ ਆ ਇਹ ਤਾਂ ਜੱਦੀ ਪੁਸ਼ਤੀ ਸਾਨੂੰ ਵੀ ਨਹੀਂ ਪਤਾ, ਇਹ ਖਾਨਦਾਨ ਤੋਂ ਜਿੱਦਾਂ ਭਲਵਾਨਾਂ ਦੀ ਜਿਹੜੀ ਥਿਊਰੀ ਆ ਉੱਥੋਂ ਹੀ ਚੱਲਦਾ ਹੁੰਦਾ ਜੀ ਇਹ।
ਹਾਂ। ਓਕੇ।
ਜਿਹੜਾ ਦੰਗਲ ਜਿਹੜਾ ਦੰਗਲ ਛਿੰਝ ਮੇਲੇ ਹੋ ਗਏ, ਪਹਿਲਾਂ ਦਰਅਸਲ 'ਚ ਦੰਗਲ ਹੀ ਕਹਿੰਦੇ ਸੀ, ਕੁਸ਼ਤੀ ਦੰਗਲ, ਕੁਸ਼ਤੀ ਦੰਗਲ। ਫਿਰ ਜਦੋਂ ਪੇਂਡੂ ਲੇਬਰ ਤੇ ਇੱਧਰ ਆਪਣੇ ਆਏ ਆ, ਇੱਧਰ ਦੁਆਬੇ ਏਰੀਆ ਨੇ ਬਹੁਤ ਭਲਵਾਨੀ, ਅਸਲ ਦੁਆਬੇ ਦੇ ਵਿੱਚ ਭਲਵਾਨਾਂ ਨੂੰ ਬਹੁਤ ਪ੍ਰਮੋਟ ਹੋਇਆ ਜੀ।
ਸਹੀ ਗੱਲ ਆ।
ਇਸ ਏਰੀਏ ਨੇ ਬਹੁਤ ਚੱਕਿਆ।
ਦੁਆਬਾ ਜਾਣੀ ਕਿ ਬਾਹਰ ਵੀ ਗਿਆ ਆ ਫਾਈਨੈਂਸ਼ਲੀ ਤੌਰ ਤੇ ਵੀ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਬਹੁਤ ਚੱਕਿਆ ਮਤਲਬ ਭਲਵਾਨਾਂ ਨੂੰ ਦੁਆਬੇ ਏਰੀਏ 'ਚ।
ਤੇ ਛਿੰਝਾਂ ਵੀ ਜ਼ਿਆਦਾ ਮੇਰੇ ਖਿਆਲ ਦੁਆਬੇ 'ਚ ਹੀ ਆ।
ਵੱਡੇ ਵੱਡੇ ਇਨਾਮ, ਵੱਡੇ ਵੱਡੇ ਭਲਵਾਨਾਂ ਨੂੰ ਲਿਆ ਕੇ ਔਰ ਵੱਡੇ ਤੋਂ ਵੱਡਾ ਇਨਾਮ ਦਿੰਦੇ ਆ ਜੀ ਆਪਣੇ ਛਿੰਝ ਤੇ, ਆਪਣੇ ਆਪਣੇ ਦੰਗਲ ਦੇ ਵਿੱਚ।
ਓਕੇ।
ਹੁਣ
ਤੇ ਜਦੋਂ ਭਾਈ ਫਿਰ ਛਿੰਝਾਂ ਤੇ ਤੁਸੀਂ ਤਾਂ ਚੁਣ ਕੇ ਲੈ ਕੇ ਨੇ ਭਾਈ, ਜਿੱਦਾਂ ਵੀ ਭਾਰ ਦੇ ਹਿਸਾਬ ਨਾਲ ਲੈ ਕੇ ਜਾਂਦੇ ਆ ਵੀ ਸੱਠ ਕਿਲੋ, ਸੱਤਰ ਕਿਲੋ?
ਨਹੀਂ ਜੀ, ਨਹੀਂ ਜੀ, ਇਹ ਨਹੀਂ।
ਅੱਛਾ ਜੀ।
ਜਿੱਦਾਂ ਹੁਣ ਦੰਗਲ, ਕੁਸ਼ਤੀ ਦੰਗਲ ਆ, ਕੋਈ ਵੱਡਾ ਦੰਗਲ ਆ, ਉਹਦੇ ਵਿੱਚ ਇਦਾਂ ਹੋ ਜਾਂਦਾ ਵੀ ਪੰਚਾਇਤ ਦੀ ਡਿਮਾਂਡ ਹੁੰਦੀ ਆ ਵੀ ਅਸੀਂ ਆਹ ਭਲਵਾਨ ਸੱਦਣਾ ਆ।
ਹਾਂ, ਅੱਛਾ, ਪੰਚਾਇਤ ਦੀ ਡਿਮਾਂਡ ਹੁੰਦੀ
ਪੰਚਾਇਤ ਦੀ ਡਿਮਾਂਡ ਤੇ ਫਿਰ ਉਹ ਭਲਵਾਨ ਸੱਦਿਆ ਜਾਂਦਾ। ਫਿਰ ਉਹਦੇ ਨਾਲ ਅੱਗੋਂ ਭਲਵਾਨ ਉਹ ਕਹਿੰਦੇ ਵੀ ਵਧੀਆ ਭਲਵਾਨ ਪਾਉਣਾ ਤਾਂ ਕੁਸ਼ਤੀ।
ਇਹ ਭਲਵਾਨ ਦੀ ਇਹਨਾਂ ਕੁਸ਼ਤੀ ਫਾਈਟ ਹੋਊਗੀ ਵਰਸਸ ਹੈ ਨਾ, ਤੇ ਇਹਦਾ ਮੈਚ ਪਵਾਉਂਦੇ ਫਿਰ।
ਹਾਂਜੀ ਜੀ ਜੀ, ਇਦਾਂ ਹੁੰਦੀ ਆ ਜੀ। ਹਾਂਜੀ, ਇਦਾਂ ਆ। ਹੁਣ ਕਈ ਦੰਗਲ ਹੈਗੇ ਇੱਥੇ ਮਤਲਬ ਸਾਡੇ ਏਰੀਏ 'ਚ, ਉਹ ਦੰਗਲ ਪੰਜ ਸੱਤ ਦੰਗਲ ਬਹੁਤ ਵਧੀਆ ਹੁੰਦੇ ਨੇ, ਮਤਲਬ ਉਹਨਾਂ ਦਾ ਉਹਨਾਂ ਦਾ ਮੈਂ ਹੀ ਕਰਦਾ ਆ।
ਜਿੱਦਾਂ ਭਾਈ ਇਹ ਤੁਹਾਡੇ ਮੁੰਡੇ ਟ੍ਰੇਨਿੰਗ ਕਰ ਰਹੇ ਆ, ਇਹ ਟ੍ਰੇਨਿੰਗ ਕਰਨ ਤੋਂ ਬਾਅਦ ਤੁਸੀਂ ਇੱਥੇ ਕੋਈ ਡਾਈਟ ਡੂਟ ਲਈ ਵੀ ਇਹਨਾਂ ਦੇ ਰੱਖਦੇ ਕਿ ਘਰੇ ਜਾ ਕੇ ਹੀ ਖਾਂਦੇ ਆ ਇਦਾਂ?
ਜੀ ਜੀ। ਨਹੀਂ ਜੀ, ਇੱਥੇ ਚਲੋ ਬਦਾਮ ਰਗੜ ਕੇ ਇਹਨਾਂ ਨੂੰ ਗਲਾਸ ਗਲਾਸ ਪੀ ਜਾਂਦੇ।
ਅੱਛਾ, ਸਰਦਾਈ ਵਗੈਰਾ।
ਹਾਂਜੀ, ਸਰਦਾਈ ਪੀ ਲੈਂਦੇ ਆ ਇਹ। ਫਿਰ ਜੋ ਵੀ ਡਾਈਟ ਆ, ਫਿਰ ਆਪਣਾ ਆਪਣਾ ਬੱਚਾ ਆਪਣੇ ਆਪਣੇ ਘਰੇ ਜਾ ਕੇ ਖਾਂਦਾ ਜੀ।
ਕਹਿੰਦੇ ਭਲਵਾਨਾਂ ਨੂੰ ਕਹਿੰਦੇ ਵੀ ਦੇਸੀ ਘਿਓ ਬਹੁਤ ਚਾਹੀਦਾ ਹੁੰਦਾ ਨਾ, ਘਿਓ ਵਾਂਗੂ ਲੱਗਦਾ ਜਿੱਦਾਂ ਕਹਿੰਦੇ ਆ, ਤੇ ਡਾਕਟਰ ਇਹ ਡਾ- ਡਾਕਟਰ ਇਹਨਾਂ ਚੀਜ਼ਾਂ ਨੂੰ ਮਨਾ ਕਰਦੇ ਆ ਨਾ ਵੀ ਕੋਲੇਸਟ੍ਰੋਲ ਵੱਧਦਾ ਅੱਜ ਕੱਲ੍ਹ ਜ਼ਿਆਦਾ।
ਹਾਂਜੀ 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 ਹਾਂਜੀ, ਘਿਓ ਤਾਂ ਸਭ ਨੂੰ ਚਾਹੀਦਾ ਜੀ। ਨਹੀਂ ਜੀ ਨਹੀਂ, ਘਿਓ ਸਭ ਦਾ ਪਿਓ, ਘਿਓ ਸਭ ਦਾ ਪਿਓ, ਘਿਓ ਸਭ ਦਾ ਹੀ ਪਿਓ ਆ।
ਅੱਛਾ, ਘਿਓ ਸਭ ਦਾ।
ਜਿਹੜਾ ਬੱਚਾ ਚੰਗਾ ਘਿਓ ਖਾਂਦਾ, ਚੰਗੀ ਵਰਜਿਸ਼ ਕਰਦਾ, ਮਿਹਨਤ ਕਰਦਾ, ਉਹਨੂੰ ਕੋਈ ਦੁੱਖ ਤਕਲੀਫ ਨੇੜੇ ਉਹਦੇ ਲੱਗਦਾ ਹੀ ਨਹੀਂ।
ਅੱਛਾ,
ਜਦੋਂ ਹੁਣ ਖਾ ਕੇ, ਜਿਵੇਂ ਲਾ ਲਓ ਘਿਓ ਖਾ ਕੇ ਸੌਂਗਾ, ਉਹ ਤਾਂ ਆਪੇ ਅੰਦਰ ਜੰਮਣਾ ਆ।
ਜੀ ਬਣਾਇਆ, ਸਹੀ ਗੱਲ।
ਹੁਣ ਤੁਸੀਂ ਘਿਓ ਖਾ ਕੇ ਉਹਨੂੰ ਕਿਸੇ ਪਾਸੇ ਲਾਓਗੇ, ਪਚਾਓਗੇ, ਤਾਂ ਆਪੇ ਹੀ ਉਹਨੇ ਐਡਜਸਟ ਹੋ ਜਾਣਾ ਸਰੀਰ ਦੇ ਵਿੱਚ, ਫਿਰ ਸਰੀਰ ਵਧਣ ਚੱਲ ਚੱਲਣਾ, ਬਿਮਾਰੀਆਂ ਦੀ ਥਾਂ ਤੇ ਫਿਰ ਉਹ ਸਰੀਰ ਵਧਾਉਂਦਾ ਆ।
ਤੇ ਹੁਣ ਤੁਹਾਡਾ ਅਹ, ਸੰਨੀ ਭਾਜੀ ਤੇ ਤੁਹਾਡਾ ਕਿਹੜਾ ਮੇਨ ਕੰਪੀਟੀਸ਼ਨ ਨੇੜੇ ਆ ਰਿਹਾ ਜਿੱਦਾਂ ਵੀ ਤੁਹਾਡੀ ਛਿੰਝ ਦੇ ਵਿੱਚ?
ਮਾਘੀ ਦੀ ਛਿੰਝ ਸ਼ੁਰੂ ਹੋਣ ਵਾਲੀ ਜੀ।
ਮਾਘੀ, ਅੱਛਾ ਅੱਛਾ ਅੱਛਾ, ਮਾਘੀ ਲੋਹੜੀ ਤੋਂ ਬਾਅਦ।
ਹਾਂਜੀ, ਫਿਰ ਅਨੰਦਪੁਰ ਸਾਹਿਬ ਚੱਲ ਪੈਣਾ ਜੀ।
ਅੱਛਾ ਅੱਛਾ, ਹੋਲੇ ਮਹੱਲੇ ਤੇ ਇਦਾਂ?
ਉੱਧਰ ਦੰਗਲ, ਹਾਂਜੀ, ਬਹੁਤ ਦੰਗਲ ਹੁੰਦੇ ਆ ਜੀ ਉੱਧਰ, ਮਤਲਬ ਕਿ ਮਾਰਚ ਇਕੱਤੀ ਮਾਰਚ ਤੱਕ ਦੰਗਲ ਹੁੰਦੇ ਆ ਜੀ।
ਅੱਛਾ, ਤੁਸੀਂ ਫਿਰ ਜਾਣੀ ਕਿ ਮਹੀਨਾ ਭਰ ਜਾਣੀ ਕਿ ਬਿਜ਼ੀ ਹੋ ਹਨਾ ਦੰਗਲਾਂ ਦੇ ਵਿੱਚ।
ਹਾਂਜੀ, ਹੁਣ ਹਾਂਜੀ ਹਾਂਜੀ।
ਉੱਥੇ ਭਾਈ ਫਿਰ ਰਹਿਣ ਸਹਿਣ ਦਾ ਵੀ ਤੁਹਾਡਾ ਉਹ ਪੰਚਾਇਤ ਕਰਕੇ ਦਿੰਦੀ ਜਾਂ ਊਂ?
ਪੰਚਾਇਤ ਸਭ ਕੁਝ ਕਰਕੇ ਦਿੰਦੀ ਹੈ, ਪਰ ਆਪਾਂ ਅਪ ਡਾਊਨ ਕਰ ਲਈਦਾ, ਆਪਾਂ ਆਪਣੇ ਕਨਵੈਂਸ ਤੇ ਜਾਈਦਾ, ਆਪਣੇ ਤੇ ਆਈਦਾ।
ਅੱਛਾ, ਓਕੇ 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 ਓਕੇ। ਹੋਰ ਮਰਵਨ ਤੁਸੀਂ ਕੁਸ਼ਤੀਆਂ ਹੀ ਕਰਾ।
ਆਪਾਂ ਕੁਸ਼ਤੀਆਂ ਹੀ ਕਰਾਈਆਂ ਜੀ, ਕਬੱਡੀ ਨਹੀਂ ਆਪਾਂ ਕਦੇ ਕਰਾਈ ਜੀ। ਉਹਦਾ ਕਬੱਡੀ ਵਾਲੇ ਬੱਚੇ ਆਉਂਦੇ ਆ ਸੁਬਾਹ, ਮੇਰੇ ਕੋਲ ਸੱਤ ਅੱਠ ਬੱਚੇ ਸਾਡੇ ਨਾਲ ਦੇ ਪਿੰਡਾਂ ਦੇ ਮਿਹਨਤ ਕਰਨ ਆਉਂਦੇ ਸਾਡੇ ਕੋਲ, ਇੱਥੇ ਮੇਰੇ ਕੋਲ ਮਿਹਨਤ ਕਰਦੇ ਆ।
ਹਾਂ, ਹੋਰ ਸਨੀ ਜਿਹੜੇ ਜਿਹੜੇ ਹੁਣ ਜਿਹੜੇ ਯੰਗਸਟਰ ਆ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ?
ਭਾਣ ਦੇਣਗੇ ਮੈਸੇਜ।
ਹਾਂਜੀ ਕੋਚ ਸਾਹਿਬ, ਜਿਹੜੇ ਯੰਗਸਟਰ ਹੁਣ ਨਵਾਂ ਆ ਰਿਹਾ ਯੂਥ, ਜਾਣੀ ਕਿ ਤੁਹਾਡੇ ਤੋਂ ਸਿੱਖਣ ਆਉਂਦੇ ਆ, ਜਿਹਨਾਂ ਨੂੰ ਸ਼ੌਂਕ ਆ, ਉਹਨਾਂ ਨੂੰ ਤੁਸੀਂ ਕੀ ਐਡਵਾਈਸ, ਸਲਾਹ ਕੀ ਦੇਣੀ ਚਾਹੋਗੇ?
ਜੀ ਜੀ, ਹਾਂਜੀ ਹਾਂਜੀ। ਸਲਾਹ ਤਾਂ ਸਰ ਇਹੀ ਆ ਜੀ, ਦੇਖੋ ਸਵੇਰੇ ਉੱਠੋ, ਮੂੰਹ ਹੱਥ ਧੋ ਆ ਕੇ ਆਪਦੀ ਮਿਹਨਤ ਫੁੱਲ ਕਰੋ, ਮਿਹਨਤ ਫੁੱਲ ਮਿਹਨਤ ਜਿਹਨੂੰ ਕਹਿ ਦਈਏ ਪੱਟਾਂ ਚੋਂ ਅੱਗ ਕੱਢਣੀ।
ਅੱਛਾ ਜੀ,
ਇੱਕ ਆਏ ਟੈਂਪਰੇਰੀ ਜਿਹਾ ਵੀ ਰੁਮਾਲੀ ਲਾਈ, ਉੱਥੇ ਬਹਿ ਲਏ, ਉੱਥੇ ਬਹਿ ਲਏ, ਸੌ ਡੰਡ ਕਰ ਲਏ, ਸੌ ਬੈਠ ਕਰ ਲਏ, ਉਹਦੇ ਨਾਲ ਕੁਝ ਵੀ ਨਹੀਂ ਹੋਣਾ।
ਜਦ ਤੱਕ ਪੱਟਾਂ ਚੋਂ ਬਾਹਾਂ ਚੋਂ ਫੁੱਲ ਅੱਗ ਨਹੀਂ ਨਿਕਲਦੀ, ਤਪਦਾ ਨਹੀਂ ਸਰੀਰ, ਤਦ ਤੱਕ ਕੁਝ ਨਹੀਂ ਬਣਨਾ। ਕਈ ਬੱਚੇ ਹੈਗੇ ਆ ਵੀ ਥੋੜੀ ਜਿਹੀ ਮਿਹਨਤ ਕਰਕੇ ਸੋਚਦੇ ਵੀ ਅਸੀਂ ਭਲਵਾਨ ਬਣ ਜਾ ਗਿਆ। ਹਾਂ, ਬਣ ਵੀ ਜਾਂਦੇ ਆ, ਮੈਂ ਇਹ ਨਹੀਂ ਕਹਿੰਦਾ ਵੀ ਜ਼ਿਆਦਾ ਮਿਹਨਤ ਕਰਨ ਵਾਲਾ ਭਲਵਾਨ ਬਣਦਾ ਜਾਂ ਥੋੜੀ ਮਿਹਨਤ ਕਰਨਾ। ਉਹ ਜਿੱਥੇ ਰੱਬ ਦੀ ਕਿਰਪਾ ਹੁੰਦੀ ਆ ਨਾ ਸਰ, ਮੈਂ ਆਪਣੀ ਹੱਡ ਬੀਤੀ ਗੱਲ ਦੱਸਦਾ, ਉਹ ਸੁੱਤੇ ਪਏ ਵੀ ਭਲਵਾਨ ਬਣੇ ਨੇ, ਉਹ ਸੁੱਤੇ ਪਏ ਵੀ ਮੱਲ ਬਣੇ ਨੇ।
ਓਕੇ ਓਕੇ।
ਕਈ ਮੱਲ ਇਦਾਂ ਦੇ ਵੀ ਮੈਂ ਦੇਖਿਆ ਜਿਹੜੇ ਦੋ ਦੋ ਹਜ਼ਾਰ ਬਾਈ ਬਾਈ ਸੌ ਬੈਠਕ ਲਾ ਕੇ ਵੀ ਉਹ ਵਿਚਾਰੇ ਉਹਨਾਂ ਨੂੰ ਧੱਕਾ ਲੱਗਿਆ, ਨਹੀਂ ਬਣੇ। ਇਹ ਸਭ ਰੱਬ ਦੀ ਦੇਣ ਆ, ਪਰ ਮਿਹਨਤ ਕਰਨੀ ਬਹੁਤ ਵੱਡੀ ਗੱਲ ਆ।
ਮੈਂ ਕਹਿੰਦਾ ਪ- ਜਿੱਦਾਂ ਭਲਵਾਨੀ ਆ ਚਾਹੇ ਭਾਜੀ ਕਬੱਡੀ ਆ, ਤੁਹਾਡੀ ਗੱਲ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨਾ ਚਿਰ ਬੰਦੇ ਦੀ ਫੈਮਿਲੀ ਦੀ ਸਪੋਰਟ ਨਹੀਂ ਨਾ ਹੈਗੀ ਤੇ ਭਲਵਾਨ ਹੋਵੇ, ਕੋਈ ਵੀ ਸਪੋਰਟਸ ਵਾਲਾ ਬੰਦਾ ਹੋਵੇ, ਨਹੀਂ ਅੱਗੇ ਜਾ ਸਕਦਾ ਜਿਸ ਹਿਸਾਬ ਨਾਲ ਭਾਈ ਡਾਈਟ ਦਾ ਖਾਧਾ ਆ।
ਹਾਂਜੀ ਹਾਂਜੀ, ਨਹੀਂ ਜਾ ਸਕਦਾ ਜੀ। ਹਾਂਜੀ ਹਾਂਜੀ, ਡਾਈਟ ਬਹੁਤ, ਡਾਈਟ ਮੇਨ, ਇਸ ਟਾਈਮ ਮੇਨ ਡਾਈਟ ਹੀ ਆ ਭਲਵਾਨ ਨੂੰ।
ਹਾਂ,
ਜਿੱਦਾਂ ਸਵੇਰੇ ਉੱਠਦੇ ਉਹਨੂੰ ਉਹਨੂੰ ਲਾ ਲਓ ਤੁਸੀਂ ਘੱਟ ਤੋਂ ਘੱਟ ਵੀ ਨਹੀਂ ਡੇਢ ਤੋਂ ਦੋ ਲੀਟਰ ਤਾਂ ਸਮਝ ਲਓ ਬਦਾਮ, ਜਿਹੜਾ ਬੱਚਾ ਵਧੀਆ ਭਲਵਾਨੀ ਕਰਦਾ ਪਿਆ, ਮਿਹਨਤ ਕਰਦਾ ਪਿਆ, ਫੁੱਲ ਮਿਹਨਤ ਜਿਹੜੀ ਸਵੇਰੇ ਅਸਲ ਭਲਵਾਨੀ ਦੇ ਵਿੱਚ ਹੁੰਦੀ ਆ, ਉਹਨੂੰ ਡੇਢ ਤੋਂ ਦੋ ਲੀਟਰ ਬਦਾਮ ਸਵੇਰੇ ਚਾਹੀਦੇ ਆ, ਦੋ ਢਾਈ ਲੀਟਰ ਦੁੱਧ ਵੀ ਚਾਹੀਦਾ ਉਹਨੂੰ, ਫਿਰ ਗਲਾਸ ਘਿਓ ਦਾ ਵੀ ਚਾਹੀਦਾ ਉਹਨੂੰ, ਫਿਰ ਹਫ਼ਤੇ 'ਚ ਤਿੰਨ ਤੋਂ ਚਾਰ ਦਿਨ ਉਹਨੂੰ ਨੌਨ ਵੈਜ ਵੀ ਖਾਣਾ ਪੈਣਾ ਆ, ਤਿੰਨ ਤੋਂ ਚਾਰ ਗਲਾਸ ਜੂਸ ਦੇ ਵੀ ਪੀਣੇ ਪੈਣੇ ਆ, ਹੋਰ ਹੋਰ ਵੀ ਬਹੁਤ ਖੁਰਾਕ ਉਹਨੂੰ ਲੈਣੀ ਪੈਣੀ ਆ ਸਰੀਰ ਵਾਸਤੇ, ਮਤਲਬ ਜਿਹੜੀ ਮਿਹਨਤ ਦੀ ਰਿਕਵਰੀ ਹੋ ਜਾਵੇ।
ਹੋਰ ਤੁਹਾਨੂੰ ਜੇ ਇੱਥੇ ਕਿਤੇ ਮਿਲਣਾ ਹੋਵੇ, ਤੁਹਾਡੇ ਅਖਾੜੇ ਦਾ ਐਡਰੈਸ ਕੀ ਆ, ਤੁਹਾਡਾ ਫੋਨ ਨੰਬਰ ਤੇ ਕਿਸੇ ਕੰਟੈਕਟ ਕਰਨਾ ਹੋਵੇ?
ਹਾਂਜੀ ਹਾਂਜੀ, ਇਹ ਸਾਡਾ ਜੀ ਇੱਥੇ ਮੇਨ ਤਾਂ ਟੂਲ ਪਲਾਜ਼ਾ ਵੱਜਦਾ ਸਾਡਾ, ਉਸ ਤੋਂ ਬਾਅਦ ਦੇਖੋ ਸਾਡਾ ਥਾਣਾ ਆ ਜਾਂਦਾ ਜੀ, ਥਾਣੇ ਦੇ ਬੈਕ ਸਾਈਡ ਹੀ ਅਖਾੜਾ ਆ।
ਥਾਣੇ ਦੀ ਬੈਕ ਸਾਈਡ ਤੇ।
ਹਾਂ, ਥਾਣੇ ਦੀ ਬੈਕ ਸਾਈਡ ਵੱਜਦਾ।
ਤੇ ਤੁਹਾਡਾ ਭਾਈ ਫੋਨ ਨੰਬਰ?
ਇਹ ਆ ਸਾਡਾ ਲਾਡੋਵਾਲ, ਲਾਡੋਵਾਲ ਪਿੰਡ, ਥਾਣੇ ਦੇ ਬੈਕ ਸਾਈਡ ਹੀ ਅਖਾੜਾ ਜੀ।
ਅੱਛਾ, ਤੇ ਤੁਹਾਡਾ ਕਿਸੇ ਨੇ ਫੋਨ ਤੇ ਕੰਟੈਕਟ ਕਰਨਾ ਹੋਵੇ ਭਾਜੀ?
ਲੋਡੋ ਤੇ ਉਹ ਮੇਰਾ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਛਿਆਸੀ ਪਚੱਤਰ ਅੱਠ ਸੌ ਛੇ, ਇਹ ਨੰਬਰ ਆ। ਇਹ ਬਾਕੀ ਬੱਚੇ ਇੱਥੇ ਰਹਿੰਦੇ ਹੀ ਆ, ਦੋ ਚਾਰ ਬੱਚੇ ਰੂਟੀਨ 'ਚ ਹੀ ਰਹਿੰਦੇ, ਜੇ ਮੈਂ ਬਾਈ ਚਾਂਸ ਕਈ ਵਾਰ ਕੰਮ ਵੀ ਕਰਦਾ ਮੈਂ ਤੇ।
ਭਾਜੀ ਤੁਹਾਨੂੰ ਭਾਜੀ ਕੋਈ ਸਰਕਾਰਾਂ ਵੱਲੋਂ ਜਿੱਦਾਂ ਕਹਿੰਦੇ ਆ ਵੀ ਅਸੀਂ ਤਿੰਨ ਹਜ਼ਾਰ ਸਟੇਡੀਅਮ ਬਣਾ ਰਹੇ ਆ, ਬਹੁਤ ਸਾਰੀਆਂ ਗੱਲਾਂ ਸਰਕਾਰਾਂ ਵੱਲੋਂ ਸੁਣਨਾ ਚਾਹ ਰਿਹਾ ਵੀ ਅਸੀਂ ਪੰਜਾਬ ਨੂੰ ਮੈਡਲ ਦਿਵਾਣੇ ਆ, ਹਰਿਆਣਾ ਸਾਡੇ ਨਾਲੋਂ ਖੇਡਾਂ ਦੇ ਵਿੱਚ ਬਹੁਤ ਅੱਗੇ ਨਿਕਲ ਗਿਆ, ਤੇ ਤੁਹਾਨੂੰ ਕੋਈ ਸਰਕਾਰਾਂ ਦੀ ਕੁਝ ਹੈਲਪ ਹੈ, ਕੋਈ ਮਦਦ ਆਂਦੀ ਤੁਹਾਨੂੰ, ਕੋਈ ਨਹੀਂ ਆ ਰਹੀ ਕੁਝ ਵੀ ਇਦਾਂ ਦਾ?
ਹਾਂਜੀ ਹਾਂਜੀ, ਅੱਛਾ ਜੀ। ਨਹੀਂ ਸਰ, ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਕੋਈ ਸ਼ੈੱਡ ਨਹੀਂ ਇੱਥੇ, ਬੱਚੇ ਮਿਹਨਤ ਕਰਦੇ ਪਏ।
ਅੱਛਾ,
ਹੁਣ ਤੁਸੀਂ ਇਹ ਦੇਖੋ, ਸਭ ਤੋਂ ਵੱਡੀ ਗੱਲ ਆ ਕਿੱਡਾ ਕੁ ਬੱਚਾ ਆ, ਇਹ ਆਪਣੀ ਠੰਡ ਤੇ ਆਪਣੀ ਜਾਨ ਤੇ ਖੇਡ ਰਿਹਾ ਕਿ ਨਹੀਂ ਖੇਡ ਰਿਹਾ?
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਤੁਹਾਨੂੰ ਕਿਸੇ ਪਾਸੇ ਪਰਦਾ ਕੋਈ ਸਰਕਾਰ ਦਾ ਕੋਈ ਬਣਿਆ ਲੱਗਦਾ ਤੁਹਾਨੂੰ? ਇਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਸਹੀ
ਸਰਕਾਰ ਨੂੰ ਚਾਹੀਦੀ ਆ, ਉਹਦਾ ਸਰਕਾਰ ਨਸ਼ੇ ਦੇ ਖਿਲਾਫ ਤਾਂ ਬਹੁਤ ਆਵਾਜ਼ ਚੁੱਕਦੀ ਆ, ਪਰ ਉਹਦੇ ਨਾਲ ਕਿਸੇ ਨੂੰ ਕੁਝ ਦੇਣਾ ਵੀ ਚਾਹੀਦਾ ਨਾ ਬੱਚਿਆਂ ਨੂੰ।
ਆ, ਹਾਂਜੀ,
ਹੁਣ ਚਲੋ ਮੈਂ ਮੰਨਦਾ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਨਸ਼ੇ ਕਰਦੇ ਉਹਨਾਂ ਦੇ ਘਰ ਢਾਹ ਦਿਓ, ਆਹ ਕਰ, ਕੁਝ ਵੀ ਚਲੋ ਕਰਦੇ ਆ ਠੀਕ ਆ, ਪਰ ਆਹ ਜਿਹੜੇ ਕਰਦੇ ਇਹਨਾਂ ਵਾਸਤੇ ਵੀ ਕੁਝ ਬਣਦਾ ਨਾ ਸਰਕਾਰਾਂ ਦਾ ਵੀ ਅਸੀਂ ਕੁਝ ਕਰ ਦਈਏ ਯਾਰ, ਚਲ ਬੱਚੇ ਮਿਹਨਤ ਕਰਦੇ ਆ, ਇਹ ਤਾਂ ਰੀਅਲ ਆ ਨਾ।
ਹੂੰ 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 ਜੀ। ਆਹ ਉਹ ਭਾਜੀ ਇੱਕ ਤੁਹਾਡੀ ਗੱਲ ਹੋਇਆ, ਉਹ ਮੁੰਡਾ ਕੀ ਕਰ ਰਿਹਾ ਸੀ ਹੁਣ ਜਿਹੜਾ ਪਿੱਛੇ ਖਾੜਾ ਕੋਟਦਾ ਪਿਆ?
ਉਹ ਖਾੜਾ ਗੋੜਦਾ ਪਿਆ ਜੀ, ਉਹ ਖਾੜਾ ਗੋੜਦਾ ਪਿਆ, ਹੁਣ ਉਹਨੇ ਮਿਹਨਤ ਕੀਤੀ, ਉਸ ਤੋਂ ਬਾਅਦ ਇਹ ਖਾੜਾ ਖੋਲਦਾ ਪਿਆ ਆ।
ਇਹ ਭਾਜੀ ਜਿਹੜੀ ਮਿੱਟੀ ਹੈ ਸਪੈਸ਼ਲ ਹੁੰਦੀ ਕਿ
ਨਹੀਂ ਜੀ, ਇਹ ਸਪੈਸ਼ਲ ਹੀ ਨਹੀਂ ਜੀ, ਇਹ ਸਾਡਾ ਰੱਬ ਆ ਜੀ।
ਨਹੀਂ? ਨਹੀਂ ਵੀ ਜਦੋਂ ਤੁਸੀਂ ਬਾਹਰੋਂ ਲਿਆ ਕੇ ਬਣਾਉਨੇ ਆ ਇਹ?
ਹਾਂਜੀ, ਨਹੀਂ ਜੀ, ਇਹ ਥੋੜੀ ਥੋੜੀ ਜਿਹੜਾ ਜਿੱਥੇ ਵੀ ਕੋਈ ਨਵਾਂ ਖਾੜਾ ਬਣਦਾ ਆ, ਇਹ ਪਰੰਪਰਾ ਆ, ਕੋਈ ਨਵਾਂ ਅਖਾੜਾ ਬਣਾਉਂਦਾ, ਹਰ ਅਖਾੜਿਆਂ ਚੋਂ ਪੰਜ ਸੱਤ ਅਖਾੜਿਆਂ ਚੋਂ ਥੋੜੀ ਥੋੜੀ ਮਿੱਟੀ ਲਿਆ ਕੇ ਜਿਹੜੀ ਨਵੀਂ ਮਿੱਟੀ ਹੁੰਦੀ ਉਹਦੇ ਵਿੱਚ ਰਲਾ ਕੇ ਫੇਰ ਇਹ ਅਖਾੜੇ ਨੂੰ ਰੂਪ ਦਿੱਤਾ ਜਾਂਦਾ ਵੀ ਅਖਾੜਾ ਸਾਡਾ।
ਹੂੰ ਹਾਂ, ਔਰ ਰਲਾ ਕੇ ਚੱਲ। ਓਕੇ ਓਕੇ
ਉਹ ਤਾਂ ਦੇਖੋ ਜੀ ਧਰਤ ਮਾਤ ਸਾਡੀ ਆਹ ਵੀ ਮਿੱਟੀ ਆ, ਉਹ ਵੀ ਮਿੱਟੀ ਆ, ਜਦੋਂ ਵਹਿ ਜਾਂਦੀ ਆ ਕਿਤੇ ਉਹ ਅਖਾੜੇ ਦੇ ਰੂਪ 'ਚ ਆ ਜਾਂਦੀ ਆ ਜੀ।
ਹਾਂ, ਹਾਂਜੀ ਹਾਂਜੀ। ਹੂੰ, ਓਕੇ।
ਹੁਣ ਇਹ ਜੱਦੀ ਪੁਸ਼ਤੀ ਸਾਡਾ ਅਖਾੜਾ, ਇਹ ਸਮਝ ਸਾਡਾ ਇਹ ਮੱਕਾ ਵੀ ਇਹੀ ਆ, ਸਾਡਾ ਗੁਰਦੁਆਰਾ ਵੀ ਇਹੀ ਆ, ਮੰਦਰ ਮਸਜਿਦ ਸਾਡੇ ਵਾਸਤੇ ਭਲਵਾਨਾਂ।
ਮਾਹੀਵਾਲ ਸਾਹਿਬ, ਤੁਸੀਂ ਕੋਈ ਪਿੰਡਾਂ ਦੇ ਵਿੱਚ ਜਾ ਕੇ ਛਿੰਝਾਂ ਤੁਸੀਂ ਇਕੱਲੇ ਮਾਲੀ ਭੇਜਦੇ ਕਿ ਤੁਸੀਂ ਆਪ ਵੀ ਛਿੰਝਾਂ ਕਰਵਾਉਂਦੇ ਆ ਇਹਦਾ?
ਮੈਂ ਕਰਾਉਣਾ ਜੀ ਛਿੰਝ ਵੀ।
ਅੱਛਾ, ਕਰਾਉਂਦੇ ਵੀ ਇਕੱਲੇ ਲਾਡੋਵਾਲ ਚ ਕਰਾਉਂਦੇ ਕਿ ਬਾਹਰ ਵੀ ਕਰਾਉਂਦੇ ਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ ਜੀ, ਦੇਖੋ ਜੀ ਸਾਡੇ ਮੋ ਸਾਹਿਬ ਸਿੰਘ ਆ, ਬਾਬਾ ਗੁੱਗਾ ਜ਼ਹਿਰਪੀਰ ਦੀ, ਉਹ ਚੀਮਾ ਸਾਹਿਬ ਸਾਡੇ ਬਾਬਾ ਜੀ ਕਰਾਉਂਦੇ ਆ।
ਅੱਛਾ।
ਸਭ ਤੋਂ ਪਹਿਲਾ ਦੰਗਲ ਮੈਂ ਉਹ ਕਰਾਇਆ ਸੀ, ਜਿੱਥੋਂ ਉਸ ਦੰਗਲ ਕਰਾਉਣ ਨਾਲ ਮਤਲਬ ਮੈਨੂੰ ਪ੍ਰਮਾਤਮਾ ਦੀ ਬਹੁਤ ਕਿਰਪਾ ਹੋਈ ਆ।
ਹੂੰ ਹੂੰ
ਉਹਦੇ ਨਾਲ ਹੋਰ ਵੀ ਅੱਠ ਦਸ ਦੰਗਲ ਜਿੱਦਾਂ ਮੈਂ ਜੁੜਿਆ ਜੀ।
ਅੱਛਾ।
ਹਾਂਜੀ, ਜਿੱਦਾਂ ਆਸ਼ਾ ਹੂਰ ਹੋ ਗਿਆ, ਕਤਪਾਲੋਂ ਹੋ ਗਿਆ, ਗੰਨੇ ਪਿੰਡ ਵਾਲੀ ਪੰਚਾਇਤ ਨੇ ਮੈਨੂੰ ਬੜੀ ਦੇਰ ਮੌਕਾ ਦੇਈ ਰੱਖਿਆ ਛਿੰਝ ਕਰਾਉਣ ਦਾ।
ਹੂੰ, ਅੱਛਾ।
ਮਤਲਬ ਇਦਾਂ ਪਿੰਡਾਂ ਦਾ ਮੈਨੂੰ ਬਹੁਤ ਯੋਗਦਾਨ ਆ ਉਹਨਾਂ ਦਾ, ਮੈਂ ਦੇ ਨਹੀਂ ਦੇ ਸਕਦਾ ਵੀ ਉਹ ਆਪਣੇ ਹਰ ਛਿੰਝ ਦੇ ਵਿੱਚ ਮੈਨੂੰ ਪਹਿਲਾ ਸੱਦਾ ਹੁੰਦਾ ਵੀ ਆਜੋ ਭਲਵਾਨ ਜੀ ਬੈਠੀਏ ਆਪਾਂ ਸਲਾਹ ਕਰੀਏ।
ਨਹੀਂ, ਸਾਰੀ ਮੈਨੇਜਮੈਂਟ ਤੁਸੀਂ ਕਰਦੇ ਆ ਸਾਰੀ ਫਿਰ?
ਹਾਂਜੀ, ਫਿਰ ਭਲਵਾਨਾਂ ਦਾ ਜੋ ਵੀ ਲੈਣਾ ਦੇਣਾ ਦੇਣਾ ਦੂਣਾ ਸਾਰਾ ਪੰਚਾਇਤ ਨਹੀਂ ਹੁੰਦਾ, ਕਮੇਟੀ ਮੈਂਬਰ ਨਹੀਂ ਹੁੰਦਾ।
ਹਾਂ
ਮੈਨੂੰ ਉਹਦਾ ਸੱਦ ਲੈਂਦੇ ਵੀ ਆਪਾਂ ਕਿਹੜਾ ਭਲਵਾਨ ਕਰੀਏ, ਸਲਾਹਕਾਰ ਵਧੀਆ ਕਿਹੜਾ ਕਰੀਏ, ਕਿੱਦਾਂ ਜੋ ਵੀ ਆ, ਫਿਰ ਉੱਥੋਂ ਸਲਾਹ ਪੰਚਾਇਤ ਦੇ ਉਹਨਾਂ ਨਾਲ।
ਹਾਂ। ਨਹੀਂ, ਜਿੱਦਾਂ ਮੁੰਡਾ ਜੱਸੀਆਂ ਤੋਂ ਹੈਗੇ ਬਰਮਾ ਇਹ ਪ੍ਰਮੋਟਰ, ਇਹ ਇਹ ਤੁਹਾਨੂੰ ਆ ਕੰਟੈਕਟ ਕਰਦੇ?
ਹਾਂਜੀ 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 ਹਾਂਜੀ, ਇਹਦੇ ਇਹਦੇ ਦੋ ਦੰਗਲ ਮੈਂ ਹੀ ਕਰਾਇਆ।
ਅੱਛਾ ਅੱਛਾ, ਇਹਨਾਂ ਦੇ ਵੀ ਦੋਸਤ।
ਇਹੀ ਕਰਾਉਂਦੇ ਇਹੀ ਕਰਾਉਂਦੇ ਆ।
ਅੱਛਾ, ਇਹੀ ਕਰੋ।
ਹਾਂਜੀ, ਕਰਾਉਣਾ ਮੈਂ ਹੀ ਆ, ਕਰਾਉਣਾ ਦੰਗਲ ਮੈਂ ਹੀ ਆ ਜੀ।
ਅੱਛਾ ਅੱਛਾ, ਤੁਸੀਂ ਮੱਲਾਂ ਨੂੰ ਲੈ ਕੇ ਜਾਣਾ, ਕਿੱਦਾਂ ਕਰਾਉਣਾ, ਕਿਹੜਾ
ਹਾਂ, ਵੀ ਕਿਹੜੇ ਮਾਲ ਨੂੰ ਕਿੰਨੇ ਪੈਸੇ ਦੇਣੇ, ਕਿਹੜਾ ਮਾਲ ਕਿੰਨੇ ਵਾਲਾ, ਕੀ ਜੋ ਅਰੇਂਜਮੈਂਟ ਆ, ਵੀ ਭਲਵਾਨਾਂ ਨੂੰ ਕੀ ਦਈਏ ਕੀ ਲਈਏ, ਵੀ ਬਜਟ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਵੀ ਸਾਡਾ ਫਿਰ ਸ਼ਡਿਊਲ ਬਣ ਜਾਂਦਾ ਆ।
ਹੂੰ ਗੁੱਸਾ ਨਾ ਸ਼ਡਿਊਲ ਬਣ ਜਾਂਦਾ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕਿੰਨੀਆਂ ਕੁ ਛਿੰਝਾਂ ਕਰਾ ਚੁੱਕੇ ਹੋ ਬਾਈ, ਕਿੰਨੇ ਕੁ ਤੁਸੀਂ ਕੰਪੀਟੀਸ਼ਨ ਕਰਾ?
ਮੈਨੂੰ ਹੋ ਗਏ ਜੀ ਅੱਠ ਤੋਂ ਦਸ ਸਾਲ ਹੋ ਹੀ ਗਏ ਦੰਗਲ ਕਰਾਉਂਦੇ ਨੂੰ ਜਿੱਦਾਂ।
ਅੱਛਾ, ਆਪ ਅਣ ਅਣਗਿਣਤੀ ਹੋ ਗਏ ਜਾਣੀ ਕਿ।
ਹਾਂਜੀ ਹਾਂਜੀ, ਅਣਗਿਣਤੀ ਹੋ ਗਏ। ਜਿੱਦਾਂ ਲਾ ਲਓ ਮੌ ਸਾਹਿਬ ਹੋ ਗਿਆ, ਉਸ ਦੇ ਨਾਲ ਹੀ ਮੌ ਸਾਹਿਬ ਤੋਂ ਨਾਲ ਗੰਨਾ ਪਿੰਡ ਆ ਗਿਆ, ਉੱਥੇ ਬਹੁਤ ਦੇਰ ਮੈਂ ਦੰਗਲ ਕਰਾਇਆ।
ਹੂੰ
ਫਿਰ ਆਪਣਾ ਕਤਪਾਲੋਂ ਆ ਗਿਆ, ਆਸ਼ਾ ਹੂਰ ਆ ਗਿਆ।
ਹੂੰ ਹੂੰ।
ਤਾਂ ਹੁਣ ਜਿੱਦਾਂ ਇੱਕ ਸਾਡਾ ਲਸਾੜਾ ਪਿੰਡ ਵਸਦਾ, ਉਹ ਵੀ ਬੰਦੇ ਪੁੱਛ ਲੈਂਦੇ ਭਲਵਾਨ ਜੀ ਦੱਸ ਦਿਓ, ਕੋਈ ਹੋਰ ਵੀ ਭਾਈਚਾਰਾ ਆ ਜਾਂਦਾ ਪੁੱਛ ਲੈਂਦਾ ਵੀ ਚਲੋ ਦੱਸੋ ਵੀ ਕਿਹੜਾ ਮੱਲ ਕਰੀਏ ਕਿੱਦਾਂ।
ਹਾਂਜੀ ਕੋਚ ਸਾਹਿਬ, ਵੀ ਜਿੱਦਾਂ ਵੀ ਭਲਵਾਨਾਂ ਨੂੰ ਖਾਣ ਨੂੰ ਚਾਹੀਦਾ ਹੁੰਦਾ ਚੰਗਾ ਹਨਾ, ਤੇ ਫੇਰ ਹੀ ਭਲਵਾਨੀ ਹੁੰਦੀ ਆ।
ਹਾਂਜੀ ਹਾਂਜੀ ਜੀ ਜੀ ਹਾਂਜੀ, ਸਰੀਰ ਟੁੱਟ ਜਾਂਦਾ ਜੀ।
ਅੱਜ ਨਾ ਵਧੀਆ ਖਾਓ ਤਾਂ ਦੂਜੇ ਦਿਨ ਜਾਣੀ ਕਿ ਤੁਹਾਡੇ ਜਾਣੀ ਕਿ ਸਰੀਰ ਟੁੱਟ ਜਾਂਦਾ, ਜਾਨ ਨਹੀਂ ਹੁੰਦੀ ਤੇ ਦੂਜੇ ਦਿਨ ਗੇਮ ਰਿਕਵਰੀ ਨਹੀਂ ਹੁੰਦੀ ਹਨਾ ਲੱਗਦੀ।
ਹਾਂ, ਰਿਕਵਰੀ ਨਹੀਂ ਹੁੰਦੀ ਸਰੀਰ ਦੀ।
ਤੁਹਾਨੂੰ ਕੋਈ ਐਨ ਆਰ ਆਈ ਸੱਜਣਾ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਹੈਲਪ ਹੈ ਵੀ ਤੁਹਾਡੇ ਭਲਵਾਨ?
ਹਾਂਜੀ ਹਾਂਜੀ। ਨਹੀਂ ਜੀ, ਸਾਡਾ ਸਾਡਾ ਪ੍ਰਾਹੁਣਾ ਹੀ ਆ ਅਮਨਦੀਪ ਸਿੰਘ ਬੇਗੋਵਾਲ, ਉਹਨਾਂ ਦਾ ਪਿੰਡ ਆ।
ਹੂੰ ਹੂੰ ਹੂੰ
ਉਹ ਮੈਨੂੰ ਹਫ਼ਤੇ 'ਚ, ਦੋ ਹਫ਼ਤੇ 'ਚ, ਤਿੰਨ ਹਫ਼ਤੇ 'ਚ ਜ਼ਰੂਰ ਪੁੱਛਦਾ ਵੀ ਮਾਮਾ ਪੁੱਛ ਵੀ ਕਿਹੜੇ ਬੱਚੇ ਨੂੰ ਕੀ ਚੀਜ਼ ਦੀ ਲੋੜ ਆ, ਕਿਸੇ ਨੂੰ ਘਿਓ ਦੀ, ਖੁਰਾਕ ਦੀ, ਬਦਾਮਾਂ ਦੀ, ਕੋਈ ਵੀ ਚੀਜ਼ ਆ, ਉਹ ਕਹਿੰਦਾ ਮੈਨੂੰ ਮਿੰਟ ਤੋਂ ਪਹਿਲਾਂ ਫੋਨ ਮਾਰਨਾ, ਜਿਹੜੇ ਬੱਚਾ ਲੋੜਵੰਦ ਆ ਉਹਨੂੰ ਜ਼ਰੂਰ ਦਿਆ ਕਰ।
ਅੱਛਾ, ਉਹ ਨੇ ਅਮਨਦੀਪ ਤੁਹਾਡੀ ਯਾਨੀ ਕਿ ਜਿੰਨੇ ਤੁਹਾਡੇ ਖਾੜੇ ਦੇ ਮੱਲ ਆ ਜਿਹੜੇ ਅੱਗੇ ਵਧਣ ਵਾਲੇ ਆ, ਤੇ ਉਹ ਮੁੰਡਾ ਹੈਲਪ ਕਰਦਾ ਪੂਰੀ ਖੁਰਾਕ।
ਹਾਂਜੀ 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 ਹਾਂਜੀ, ਬੱਚਿਆਂ ਨੂੰ ਵਧਣ ਵਾਲੇ ਮੁੰਡੇ ਆ। ਹਾਂਜੀ, ਸਾਰਿਆਂ ਨੂੰ ਕਹਿੰਦਾ ਵੀ ਮੈਨੂੰ ਪੁੱਛ ਕੇ ਦੱਸ ਦੇ ਵੀ ਜਿਹੜਾ ਬੱਚੇ ਨੂੰ ਖੁਰਾਕ ਦੀ ਲੋੜ ਆ, ਮੈਨੂੰ ਤੁਸੀਂ ਕਹਿਣਾ ਨਹੀਂ, ਮੈਨੂੰ ਰਿਕਾਰਡਿੰਗ ਪਾ ਦਿਆ ਕਰ, ਖਾਤਾ ਨੰਬਰ ਪਾ ਦਿਆ ਕਰ, ਤੁਹਾਨੂੰ ਪੈਸੇ ਪਹੁੰਚ ਜਾਣਗੇ।
ਹੂੰ ਹੂੰ ਦਿੰਦਾ ਵੀ ਆ, ਠੀਕ।
ਔਰ ਦਿੰਦਾ ਵੀ ਆ, ਦਿੰਦਾ ਵੀ ਆ ਜੀ ਸਾਨੂੰ ਕਰਕੇ ਵੀ ਦਿੰਦਾ।
ਤੇ ਉਸ ਤੋਂ ਇਲਾਵਾ ਕੋਈ ਹੋਰ ਵੀ ਹੈਗੇ ਸੱਜਣ ਕਿ?
ਨਹੀਂ, ਉਸ ਤੋਂ ਇਲਾਵਾ ਤਾਂ ਫਿਲਹਾਲ ਨਹੀਂ ਨਹੀਂ ਹੈਗਾ ਜੀ ਕੋਈ, ਉਹੀ ਆ ਸਾਡਾ ਇੱਕੋ ਹੀ ਪ੍ਰਾਹੁਣਾ ਹੀ ਆ ਸਾਡਾ ਜੋ ਕਰਦਾ ਜੀ ਸਾਡਾ ਉਹ।
ਓਕੇ। ਤੇ ਜਿੱਦਾਂ ਹੁਣ ਤੁਸੀਂ ਪੰਚਾਇਤ।